ਗੱਲ ਕਰਦੇ ਹਾਂ ਲੰਬੜਦਾਰ ਸਰਦਾਰ ਦਰਸ਼ਨ ਸਿੰਘ ਜੀ ਹੋਰਾਂ ਨਾਲ, ਸਰਦਾਰ ਯਾਦਵਿੰਦਰ ਸਿੰਘ ਹੁਣਾਂ ਦੇ ਫਾਦਰ ਸਾਹਿਬ ਨੇ, ਤੇ ਬੜੀ ਮਿਹਨਤ ਤੇ ਮੁਸ਼ੱਕਤ ਵਾਲੇ ਇਨਸਾਨ ਨੇ ਆਪਣੀ ਲਾਈਫ ਦੇ ਵਿੱਚ। ਇਹਨਾਂ ਨੇ ਕਿੰਨੀ ਮਿਹਨਤ ਕੀਤੀ, ਕਿਹੜੇ ਕਿਹੜੇ ਸਾਧਨ ਜਿਹੜੇ ਆ ਉਹ ਬਣਾਏ ਆ ਤੇ ਕਿੱਦਾਂ ਬਣੇ ਆ, ਉਹ ਸਾਰੀ ਗੱਲਬਾਤ ਕਰਾਂਗੇ। ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਪੂ ਜੀ ਸਿਹਤਾਂ ਠੀਕ ਠਾਕ ਨੇ?
ਜੀ ਆਇਆਂ ਨੂੰ, ਜੀ ਆਇਆਂ ਨੂੰ, ਤੁਹਾਡੇ ਬਹੁਤ ਧੰਨਵਾਦ, ਇੰਨੀ ਦੂਰੋਂ ਤੁਸੀਂ ਆਏ ਹੋ ਚੱਲ ਕੇ, ਬਹੁਤ ਧੰਨਵਾਦ ਤੁਹਾਡੀ।
ਧੰਨਵਾਦ ਜੀ, ਧੰਨਵਾਦ ਜੀ, ਮਿਹਰਬਾਨੀ। ਬਾਪੂ ਜੀ, ਜਿਹੜੇ ਪਹਿਲਾ ਟਰੈਕਟਰ ਆ, ਬਾਪੂ ਜੀ ਉਹਨਾਂ ਨੂੰ ਥੋੜਾ ਘੱਟ ਸੁਣਦਾ, ਐਡਜਸਟਮੈਂਟ ਆਪੇ ਕਰ ਲਿਓ।
ਹਾਂਜੀ,
ਪਹਿਲਾ ਟਰੈਕਟਰ ਤੁਸੀਂ ਕਦੋਂ ਲਿਆ ਸੀ?
ਕੋਈ ਨੀ। ਪਹਿਲਾ ਟਰੈਕਟਰ ਜੀ ਸਾਡੇ ਬਾਪੂ ਜੀ ਨੇ ਲਿਆ ਸੀ, ਮੇਰੇ ਪਿਤਾ ਜੀ ਨੇ।
ਅੱਛਾ ਜੀ, ਠੀਕ ਹੈ ਜੀ।
ਉਹ ਲਿਆ ਸੀ ਉੱਨੀ ਸੌ ਸੀ ਦਸ ਬਾਰਾਂ ਸਾਲਾਂ ਦਾ ਸੀ ਮੈਂ, ਫਰਗੂਸਨ ਟਰੈਕਟਰ।
ਫਰਗੂਸ਼ਨ।
ਹਾਂ, ਫਰਗੂਸਨ ਟਰੈਕਟਰ ਮਿੱਟੀ ਦੇ ਤੇਲ ਨਾਲ ਚੱਲਦਾ ਸੀ ਚੁਰੰਜਾ ਪਚਵੰਜਾ ਚ।
ਅੱਛਾ ਜੀ, ਅੱਛਾ ਜੀ,
ਉਹਨਾਂ ਜ਼ਮਾਨਿਆਂ 'ਚ ਆਮ ਟਰੈਕਟਰ ਆਪਣੇ ਨਹੀਂ ਸੀ ਮਿਲਦੇ, ਇੰਗਲੈਂਡ ਤੋਂ ਹੀ ਆਉਂਦੇ ਸੀ।
ਅੱਛਾ ਜੀ।
ਹਾਂ, ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ, ਉਹਦੇ ਨਾਲ ਕਲਟੀਵੇਟਰ ਵੀ ਇੰਗਲੈਂਡ ਤੋਂ ਹੀ ਆਉਂਦੇ ਸੀ।
ਤੇ ਇਸ ਵੇਲੇ ਆਪਣੀ ਉਮਰ ਕਿੰਨੀ ਕੁ ਹੈ?
ਮੇਰੀ ਉਮਰ ਅੱਸੀ ਸਾਲ ਦੀ ਹੈ।
ਅੱਛਾ ਜੀ, ਤੇ ਜਦੋਂ ਪਹਿਲਾ ਫਰਗੂਸ਼ਨ ਲਿਆ ਹੋ ਗਏ ਦਸ ਸਾਲ ਦੇ?
ਹਾਂਜੀ, ਹਾਂ, ਉਦੋਂ ਮੈਂ ਦਸ ਸਾਲਾਂ ਦਾ ਸੀ, ਉਦੋਂ ਬਾਅਦ ਦੋ ਤਿੰਨ ਸਾਲਾਂ ਬਾਅਦ ਹੀ ਮੈਂ ਟਰੈਕਟਰ ਚਲਾਉਣ ਲੱਗ ਗਿਆ ਸੀ।
ਅੱਛਾ ਜੀ,
ਤੇ ਸਾਰੀ ਉਮਰ ਸਾਰੇ ਪਰਿਵਾਰ ਚੋਂ ਥੋੜਾ ਜਿਹਾ ਮੈਂ ਮੋਟਾ ਤੇਜਾ ਸੀ।
ਅੱਛਾ ਜੀ,
ਭਰਾ ਮੇਰੇ ਇੱਕ ਮੇਥੋਂ ਛੋਟਾ ਸੀ, ਉਹ ਸ਼ਹੀਦ ਹੋ ਗਿਆ।
ਅੱਛਾ ਜੀ,
ਇੱਕ ਵੱਡਾ ਸੀ, ਉਹ ਫੌਜ 'ਚ ਭਰਤੀ ਹੋ ਗਿਆ ਉਹਨਾਂ ਜ਼ਮਾਨਿਆਂ 'ਚ।
ਠੀਕ ਹੈ ਜੀ।
ਤੇ ਫਿਰ ਉਹ ਖੇਤੀ ਦਾ ਕੰਮ ਬਾਪੂ ਜੀ ਇਕੱਲੇ ਸੀ, ਜ਼ਮੀਨ ਜ਼ਿਆਦੇ ਸੀ, ਤੇ ਇਸ ਕਰਕੇ ਫਿਰ ਉਹ ਆਮ ਹੀ ਰਿਵਾਜ ਸੀ ਵੀ ਦੋ ਤਿੰਨ ਬੱਚੇ ਸੀ, ਇੱਕ ਬੱਚੇ ਨੂੰ ਵਾਹੀ ਚਲਾ ਲੈਂਦੇ ਸੀ, ਤੇ ਫਿਰ ਮੈਨੂੰ ਵਾਹੀ ਚਲਾ ਲਿਆ ਸੀ, ਖੇਤੀ ਕਰਨ ਲੱਗ ਗਏ ਸੀ।
ਹਾਂਜੀ ਜੀ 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 ਜੀ, ਠੀਕ ਹੈ।
ਉਦੋਂ ਤੋਂ ਲੈ ਕੇ ਫਿਰ ਮੈਂ ਸਮਝ ਲਓ ਵੀ ਬਾਰਾਂ ਤੇਰਾਂ ਸਾਲ ਦਾ ਸੀ ਜਦੋਂ ਆਮ ਟਰੈਕਟਰ ਚਲਾਉਣ ਲੱਗ ਗਿਆ ਸੀ।
ਤੇ ਇਹ ਤੁਸੀਂ
ਤੇ ਫਰਗੂਸਨ ਟਰੈਕਟਰ ਸੀ, ਉਹ ਮਿੱਟੀ ਦੇ ਤੇਲ ਨਾਲ ਚੱਲਦਾ ਸੀ।
ਤਿੰਨ ਭਾਈ ਹੋ, ਹਨਾ?
ਹਾਂਜੀ, ਚਾਰ ਭਾਈ ਸੀ ਅਸੀਂ।
ਅੱਛਾ ਜੀ,
ਹਾਂਜੀ, ਤਿੰਨ ਹੁਣ ਅਸੀਂ ਹੈਗੇ। ਇੱਕ ਭਾਈ ਜਿਹੜਾ ਮੈਥੋਂ ਛੋਟਾ ਸੀ, ਉਹ ਫੌਜ 'ਚ ਸੱਤ ਪੰਜਾਬ 'ਚ ਸੀ, ਬੰਗਲਾਦੇਸ਼ ਦੀ ਲੜਾਈ ਸ਼ਹੀਦ ਹੋ ਗਈ ਉੱਨੀ ਸੌ ਇਕਹੱਤਰ 'ਚ।
ਜੀ ਜੀ, ਅੱਛਾ ਜੀ। ਉੱਨੀ ਸੌ ਇਕਹੱਤਰ ਚ ਲੈਫਟੀਨੈਂਟ ਸਰਦਾਰ
ਹਾਂਜੀ, ਹਾਂਜੀ, ਜਸਮੇਲ ਸਿੰਘ, ਉਹਨਾਂ ਦੀ ਜਗ੍ਹਾ ਬਣੀ ਹੈ।
ਜਸਮੇਲ ਸਿੰਘ, ਲੈਫਟੀਨੈਂਟ ਸਰਦਾਰ ਜਸਮੇਲ ਸਿੰਘ ਉੱਨੀ ਸੌ ਇਕਹੱਤਰ ਜਦੋਂ ਬੰਗਲਾਦੇਸ਼ ਦੇ ਨਾਲ ਲੜਾਈ, ਉਦੋਂ ਸ਼ਹੀਦ ਹੋ ਗਏ।
ਹਾਂ ਹਾਂ, ਬੰਗਲਾਦੇਸ਼। ਹਾਂਜੀ, ਉਦੋਂ ਲੜਾਈ ਲੱਗੀ ਸੀ, ਉਦੋਂ ਇਹਨਾਂ ਦੀ ਪਲਟਣ ਕਲਕੱਤੇ ਸੀ।
ਅੱਛਾ ਜੀ,
ਕਲਕੱਤੇ ਤੋਂ ਬਾਅਦ 'ਚ ਫਿਰ ਇਹ ਲੜਾਈ ਲੱਗ ਗਈ।
ਜੀ ਜੀ,
ਉਦੋਂ ਪਹਿਲਾਂ ਭਾਈ ਸਾਹਿਬ ਇਹ ਜਸੂਸ ਬਣ ਕੇ ਦਾੜ੍ਹੀ ਆਪਣੇ ਕੇਸ ਕੂਸ ਕਟਾਤੇ ਸੀ।
ਜੀ।
ਜਾਂ ਫਿਰ ਇਹ ਜਸੂਸ ਬਣ ਕੇ ਉੱਥੇ ਚਲਿਆ ਗਿਆ ਸੀ।
ਅੱਛਾ ਜੀ।
ਇੱਕ ਸਾਲ ਬਾਅਦ ਚ ਫਿਰ ਇਹ ਉੱਥੋਂ ਉਦੋਂ ਚੋਰੀਆਂ ਰਹਿਣਾ, ਫਿਰ ਉਹਨਾਂ ਦੇ ਉੱਥੇ ਕੋਈ ਪਾਣੀ ਪੂਣੀ ਬੜਾ ਖਰਾਬ ਸੀ, ਫਿਰ ਜ਼ਿਆਦਾ ਬਿਮਾਰ ਹੋ ਗਏ।
ਜੀ ਜੀ ਜੀ। ਠੀਕ ਹੈ।
ਬਿਮਾਰ ਹੋਣ ਤੋਂ ਬਾਅਦ ਚ ਹਸਪਤਾਲ ਆ ਗਏ।
ਜੀ।
ਹਸਪਤਾਲ ਤੋਂ ਬਾਅਦ ਚ ਫਿਰ ਲੜਾਈ ਲੱਗ ਗਈ।
ਅੱਛਾ ਜੀ।
ਲੜਾਈ ਲੱਗਣ ਤੋਂ ਬਾਅਦ ਚ ਫਿਰ ਇਹਦਾ ਮਨ ਸੀ ਵੀ ਲੋਕੀ ਮੈਨੂੰ ਸਾਰੇ ਕਹਿਣਗੇ ਵੀ ਲੜਾਈ ਲੱਗ ਗਈ, ਹੁਣ ਡਰਦਾ ਮਾਰਾ ਹਸਪਤਾਲ ਪੈ ਗਿਆ।
ਜੀ। ਅੱਛਾ ਜੀ।
ਤੇ ਫਿਰ ਉਹ ਡਾਕਟਰਾਂ ਨੂੰ ਆਂਹਦਾ ਵੀ ਮੈਂ ਨਹੀਂ ਇੱਥੇ ਰਹਿ ਸਕਦਾ, ਮੈਂ ਤਾਂ ਲੜਾਈ 'ਚ ਹੀ ਜਾਣਾ ਹੀ ਜਾਣਾ।
ਠੀਕ ਹੈ ਜੀ।
ਫਿਰ ਇਹ ਬਾਰਾਂ ਤੇਰਾਂ ਦਿਨ ਇਹਨਾਂ ਦੀ ਪਲਟਣ, ਜਸੌਰ ਦਾ ਜ਼ਿਲ੍ਹਾ ਇਹਨਾਂ ਦੀ ਪਲਟਣ ਨੇ ਜਿੱਤਿਆ ਸੀ।
ਅੱਛਾ ਜੀ।
ਖੁੱਲਾ ਸੈਕਟਰ ਹੈ ਉੱਥੇ ਕੋਈ ਜਸੌਰ ਦੇ ਨੇੜੇ, ਉੱਥੇ ਫਿਰ ਇਹਨਾਂ ਕੋਲੇ ਇੱਕ ਉਦੋਂ ਆ ਰਸ਼ੀਆ ਦੀਆਂ ਗੱਡੀਆਂ ਆਈਆਂ ਸੀ, ਉਹ ਟੈਂਕ ਵਰਗੀਆਂ ਗੱਡੀਆਂ ਸੀ ਪਰ ਟਾਇਰ ਸੀ ਉਹਦੇ 'ਚ।
ਠੀਕ ਹੈ। ਅੱਛਾ ਜੀ।
ਉਹਦੇ ਵਿੱਚ ਇਹ ਪੱਚੀ ਬੰਦੇ ਸੀ ਇਹਦੇ ਪਲਟਣ ਦੇ, ਲੈਫਟੀਨੈਂਟ ਸੀ ਇਹ।
ਜੀ। ਜੀ ਜੀ।
ਤੇ ਉਹਦੇ ਉਹ ਰਾਤ ਨੂੰ ਫਿਰ ਮੋਰਚੇ ਮਾਰਚੇ ਪੱਟੇ ਨਹੀਂ ਗਏ ਇਹਨਾਂ ਤੋਂ।
ਅੱਛਾ ਜੀ।
ਸੁਬਾਹ ਜਦੋਂ ਪੰਜ ਵਜੇ ਉੱਥੇ ਦਿਨ ਚੜ੍ਹ ਜਾਂਦਾ ਬੰਗਲਾਦੇਸ਼ 'ਚ, ਉਹ ਰਾਤ ਰਾਤ 'ਚ ਥੋੜਾ ਜਿਹਾ ਅੱਗੇ ਵਧੀ ਗਏ।
ਜੀ ਜੀ।
ਅੱਗੇ ਕੋਈ ਸੇਮ ਨਾਲਾ ਸੀ, ਸੇਮ ਨਾਲੇ ਦੇ ਵਿੱਚ ਪੱਕੇ ਬੰਕਰ ਬਣੇ ਹੋਏ ਸੀ।
ਅੱਛਾ ਜੀ। ਠੀਕ ਹੈ।
ਉਹ ਫਿਰ ਜਦੋਂ ਉੱਥੇ ਮਾੜਾ ਜਿਹਾ ਚਾਨਣ ਹੋਇਆ ਤੇ ਫਿਰ ਉਹ ਪਹਿਲਾਂ ਰਾਤ ਨੂੰ ਉੱਥੋਂ ਫੈਰ ਨਹੀਂ ਆਇਆ, ਤੇ ਉਹ ਫਿਰ ਤੜਕੇ ਜਦੋਂ ਦਿਨ ਚੜ੍ਹ ਗਿਆ ਉਹਨਾਂ ਨੂੰ ਪਤਾ ਲੱਗ ਗਿਆ, ਤੇ ਉਹ ਚਾਲੀ ਗਜ ਤੋਂ ਜਾਂ ਸਾਰੇ ਨੇੜੇ ਆ ਗਿਆ ਬੰਦਾ।
ਅੱਛਾ ਜੀ। ਜੀ ਜੀ ਜੀ।
ਉਹ ਫਿਰ ਨਿਸ਼ਾਨੀ ਲੈ ਲੈ ਕੇ ਹੀ ਉਹ ਮਾਰੀ ਗਿਆ।
ਠੀਕ ਹੈ।
ਪੱਚੀ ਮੁੰਡੇ ਇਹਦੇ ਨਾਲ ਸ਼ਹੀਦ ਹੋ ਗਏ ਸੀ ਤੇ ਇਹਨੂੰ ਚੱਕਣ ਗਏ।
ਅੱਛਾ ਜੀ।
ਔਰ ਬਹੁਤ ਹਰਮਨ ਪਿਆਰਾ ਸੀ ਆਪਦੀ ਫੌਜ ਪ੍ਰਤੀ, ਬਹੁਤ ਮੁੰਡਿਆਂ ਨਾਲ।
ਠੀਕ ਹੈ। ਠੀਕ ਹੈ।
ਉਦੋਂ ਬਾਅਦ ਚ ਫਿਰ ਉਹ ਜਗ੍ਹਾ ਬਣੀ ਉਹਨਾਂ ਦੀ, ਤੇ ਉਦੋਂ ਬਾਅਦ ਚ ਬਸ ਉਹ ਸ਼ਹੀਦ ਹੋ ਗਏ।
ਹਾਂਜੀ। ਤੇ ਤੁਸੀਂ
ਉਹ ਇੱਕ ਭਰਾਈ ਵੱਡੇ ਸਾਡੇ, ਉਹ ਵਿੰਗ ਕਮਾਂਡਰ ਰਿਟਾਇਰ ਹੋਏ ਆ, ਚੰਡੀਗੜ੍ਹ ਰਹਿੰਦੇ ਆਹ ਘਰ ਆ ਉਹਨਾਂ ਦਾ, ਏਅਰ ਫੋਰਸ ਚੋਂ ਰਿਟਾਇਰ ਹੋਏ ਆ।
ਠੀਕ ਹੈ ਜੀ। ਏਅਰ ਫੋਰਸ ਤੋਂ। ਠੀਕ ਹੈ ਜੀ।
ਤੇ ਛੋਟਾ ਭਾਈ ਆ ਪਰਲੇ ਪਾਸੇ ਘਰ ਆ ਉਹਦਾ।
ਠੀਕ ਹੈ ਜੀ।
ਦੋ ਭਾਈ ਹੁਣ ਅਸੀਂ ਇੱਥੇ ਰਹਿੰਦੇ ਹਾਂ।
ਚਲੋ।
ਖੇਤੀ ਸਾਡੀ ਪਹਿਲਾਂ ਇਕੱਠੀ ਸੀ ਉਹਨਾਂ ਜ਼ਮਾਨਿਆਂ 'ਚ।
ਅੱਛਾ ਜੀ।
ਫਿਰ ਅਸੀਂ ਉੱਨੀ ਸੌ ਸਾਡਾ ਕੁਛ ਉਹਨਾਂ ਜ਼ਮਾਨਿਆਂ 'ਚ ਟਿਊਬਵੈੱਲ ਨਹੀਂ ਸੀ ਲੱਗਦੇ।
ਠੀਕ ਹੈ।
ਸਾਡਾ ਇੱਕ ਅਗਲੇ ਖੇਤ ਸੀਗਾ, ਅਗਲੇ ਬਾਂਦਰ ਪਿੰਡ ਹੈ, ਉੱਥੇ ਖੇਤ ਸੀ ਅੱਸੀ ਪਚਾਸੀ ਕਿੱਲਿਆਂ ਦਾ ਟੱਕ।
ਠੀਕ ਹੈ।
ਪਾਪਾ ਜੀ ਸਾਡੇ ਇਕੱਲੇ ਹੀ ਸੀ, ਇੱਕ ਸੌ ਵੀਹ ਤੀਹ ਕਿੱਲੇ ਜ਼ਮੀਨ ਸੀ ਪਾਪਾ ਜੀ ਕੋਲੇ।
ਅੱਛਾ ਜੀ। ਅੱਛਾ ਜੀ।
ਤਾਂ ਉਹਨਾਂ ਜ਼ਮਾਨਿਆਂ 'ਚ ਫਿਰ ਇਹ ਇੰਗਲੈਂਡ ਤੋਂ ਚੀਜ਼ਾਂ ਲਿਆਉਂਦੇ ਸੀ ਇਹ ਰਾਜਿਆਂ ਕੋਲੇ।
ਠੀਕ ਹੈ।
ਰਿਆਸਤ ਫਰੀਦਕੋਟ 'ਚ ਪਿੰਡ ਸੀ ਸਾਡਾ, ਤੇ ਰਿਆਸਤ ਫਰੀਦਕੋਟ ਨਾਲ ਪਾਪਾ ਜੀ ਦੀ ਬਹੁਤ ਲਿਹਾਜ਼ ਸੀ।
ਹਾਂਜੀ। ਅੱਛਾ ਜੀ।
ਤੇ ਉਹਨਾਂ ਜ਼ਮਾਨਿਆਂ 'ਚ ਇੱਕ ਰਾਜੇ ਦਾ ਕਾਨੂੰਨ ਸੀ ਵੀ ਪਿੰਡ ਦਾ ਇਕੱਲਾ ਨੰਬਰਦਾਰ ਹੋਵੇ, ਢਾਈ ਸੌ ਘੁਮਾ ਜ਼ਮੀਨ ਹੋਵੇ, ਉਹਨੂੰ ਕੁਰਸੀ ਬਰਾਬਰ ਦਿੰਦੇ ਸੀ।
ਜੀ ਜੀ ਜੀ। ਅੱਛਾ ਜੀ।
ਇਹ ਉਹਨਾਂ ਜ਼ਮਾਨਿਆਂ 'ਚ ਵੇਖੋ ਤੁਸੀਂ ਇਹੋ ਜਿਹੇ ਚੰਗੇ ਸੀ ਜਿਹੜੇ ਸਾਡੇ ਤਾਇਆ ਚਾਚਾ ਜੀ ਦੂਜੇ ਘਰ ਦੂਰੋਂ ਤੋਂ ਤਿੰਨ ਕਿੱਲੇ ਜ਼ਮੀਨ ਇਹਨਾਂ ਦੀ ਘੱਟ ਸੀ,
ਜੀ ਜੀ ਜੀ। ਜੀ।
ਅੱਛਾ ਜੀ।
ਫਿਰ ਉਹ ਤਿੰਨ ਕਿੱਲੇ ਜ਼ਮੀਨ ਉਹਨਾਂ ਦਿਨਾਂ 'ਚ ਪਾਪਾ ਜੀ ਦੇ ਨਾਂ ਕਰਾਈ ਵੀ ਇਹਨੂੰ ਇਹਨੂੰ ਕੁਰਸੀ ਬਰਾਬਰ ਮਿਲੇ।
ਅੱਛਾ ਜੀ। ਠੀਕ ਹੈ ਜੀ।
ਰਿਆਸਤ ਫਰੀਦਕੋਟ ਸਾਡਾ ਪਿੰਡ ਸੀ।
ਅੱਛਾ ਜੀ।
ਤੇ ਉਦੋਂ ਬਾਅਦ 'ਚ ਫਿਰ ਇਹ ਇਹ ਫਰੀਦਕੋਟੀਆ ਆਪ ਵਾਹੀ ਬਹੁਤ ਕਰਦਾ ਸੀ। ਬਹੁਤ।
ਫਰੀਦਕੋਟੀ ਰਾਜਾ।
ਹਾਂਜੀ, ਤੇ ਫਿਰ ਇਹਨਾਂ ਨੂੰ ਮਸ਼ੀਨਰੀ ਦਾ ਬਹੁਤ ਸ਼ੌਕ ਸੀ।
ਅੱਛਾ ਜੀ।
ਫਿਰ ਉਦੋਂ ਬਾਅਦ ਚ ਸਾਡੀ ਕਿਸੇ ਜ਼ਮਾਨੇ 'ਚ ਟਿਊਬਵੈੱਲ ਆਇਆ ਗਾਂਹ ਵਾਲੇ ਖੇਤ।
ਅੱਛਾ ਜੀ।
ਉੱਥੇ ਅੱਸੀ ਕਿੱਲਿਆਂ ਦਾ ਟੱਕ ਸੀ। ਉਹ ਟਿਊਬਵੈੱਲ ਦਾ ਪਾਣੀ ਇੰਨਾ ਮਾੜਾ ਨਿਕਲਿਆ, ਨਾਭੇ ਤੋਂ ਆਉਂਦੇ ਹੁੰਦੇ ਸੀ ਮਿਸਤਰੀ ਉਹਨਾਂ ਜ਼ਮਾਨਿਆਂ 'ਚ।
ਠੀਕ ਹੈ।
ਫਿਲਟਰ ਪਾ ਕੇ ਉਹ, ਤੇ ਇੰਜਣ ਵੀ ਇੰਗਲੈਂਡ ਦਾ ਲਿਆਂਦਾ ਉਹ ਉਸ ਜ਼ਮਾਨੇ 'ਚ।
ਅੱਛਾ।
ਤੇ ਉਹ ਫਿਰ ਜਿਹੜੇ ਜਿੱਥੇ ਜਿੱਥੇ ਪਾਣੀ ਲੱਗ ਗਿਆ, ਉੱਥੇ ਉੱਥੇ ਬਸ ਉਹ ਪੈਲੀ ਖਤਮ ਹੋ ਗਈ।
ਠੀਕ ਠੀਕ।
ਚਾਲੀ ਕਿੱਲਿਆਂ ਨੂੰ ਪਾਣੀ ਲੱਗਿਆ ਤੇ ਚਾਲੀ ਕਿੱਲੇ ਹੀ ਖਤਮ ਹੋ ਗਏ, ਕੱਲਰ ਪੈ ਗਿਆ ਉਹਦੇ 'ਚ।
ਮਤਲਬ ਪਾਣੀ ਇੰਨਾ ਖਰਾਬ ਨਿਕਲਿਆ।
ਇੰਨਾ ਪਾਣੀ ਮਾੜਾ ਨਿਕਲਿਆ ਉਹ। ਫਿਰ ਸਾਡੀ ਤਾਂ ਸਮਝ ਲਓ ਵੀ ਤੁਸੀਂ ਸਾਰੀ ਜ਼ਿੰਦਗੀ ਇਸੇ ਕੰਮ 'ਚ ਹੀ ਲੱਗ ਗਈ। ਨਹਿਰ ਦਾ ਪਾਣੀ, ਯੂਨੀਵਰਸਿਟੀ ਵਾਲੇ ਕਹਿੰਦੇ ਸੀ ਵੀ ਇਹਨੂੰ ਨਹਿਰ ਦਾ ਪਾਣੀ ਲਾਓ, ਨਹਿਰ ਦਾ ਪਾਣੀ ਨਹੀਂ ਸੀ ਲੱਗਦਾ ਉਸ ਨੂੰ।
ਅੱਛਾ ਜੀ।
ਬਹੁਤ ਬਸ ਕੱਲ ਉਹ ਤੋਂ ਬਾਅਦ 'ਚ ਫਿਰ ਮਸ਼ੀਨਰੀ ਆ ਗਈ, ਡੂੰਘੇ ਪੈਰ ਹੋ ਗਏ। ਉਹਨਾਂ ਜ਼ਮਾਨਿਆਂ 'ਚ ਫਿਰ ਅਸੀਂ ਅਠਾਹਠ ਉਣਹੱਤਰ ਦੇ ਵਿੱਚ ਆਇਆ ਹਿੰਦੁਸਤਾਨ ਟਰੈਕਟਰ।
ਅੱਛਾ ਜੀ।
ਹਾਂਜੀ, ਉਹ ਟਰੈਕਟਰ ਸੀ ਛੋਟਾ, ਪੱਚੀ ਪਾਵਰ ਦਾ ਸੀ।
ਠੀਕ ਹੈ।
ਉਹ ਟਰੈਕਟਰ ਪੰਜਾਹ ਪਾਵਰ ਦਾ ਪਹਿਲਾ ਟਰੈਕਟਰ ਆਇਆ ਆਪਣੇ। ਤੇ ਪਹਿਲਾਂ ਉਹ ਉਨਾਹਠ ਗਿਆਰਾਂ ਟਰੈਕਟਰ ਆਉਂਦਾ ਸੀ, ਉਹਦੀ ਥਾਂ ਤੇ ਫਿਰ ਇਹ ਹਿੰਦੁਸਤਾਨ ਟਰੈਕਟਰ ਬਣਿਆ ਸੀ ਅੰਡਰ ਲਾਇਸੈਂਸ।
ਅੱਛਾ ਜੀ।
ਬੜੌਦੇ ਬਣਦਾ ਸੀ ਇਹ।
ਠੀਕ ਹੈ।
ਤਾਂ ਉਹ ਫਿਰ ਜੇ ਅਸੀਂ ਟਰੈਕਟਰ ਲਿਆ ਵੀ ਜੀ ਵੱਡਾ ਟਰੈਕਟਰ ਲਈਏ ਤਾਂ ਉਹ ਜ਼ਮੀਨ ਜਿਹੜੀ ਖਰਾਬ ਹੋਈ ਹੈ ਸੂਤ ਹੋ ਜੇ।
ਅੱਛਾ ਜੀ।
ਪਰ ਉਹ ਨਹੀਂ ਗੱਲ ਬਣੀ। ਉਹ ਜ਼ਮੀਨ ਇਸ ਤਰ੍ਹਾਂ ਇੰਨੀ ਖਰਾਬ ਹੋ ਗਈ ਸੀ ਵੀ ਤੁਰਾ ਤੁਰਾ ਜਾਂਦਾ ਟਰੈਕਟਰ ਖੁੱਭ ਜਾਂਦਾ ਸੀ, ਤੇ ਜੇ ਜਿੱਥੇ ਹਲ ਨਹੀਂ ਸੀ ਲੱਗਦਾ ਉਹ ਹਲ ਹੀ ਨਹੀਂ ਸੀ ਲੱਗਦੇ, ਜਾਣੀ ਪੱਥਰ ਬਣ ਜਾਂਦੀ ਸੀ, ਕੱਲਰ ਪੈ ਗਿਆ ਸੀ ਜ਼ਮੀਨ 'ਚ।
ਅੱਛਾ, ਕਲਰ ਜ਼ਿਆਦਾ ਪੈ ਗਿਆ।
ਹਾਂਜੀ, ਫਿਰ ਉਹ ਅਠਾਹਠ ਉਣਹੱਤਰ 'ਚ ਤੇ ਉਹ ਟਰੈਕਟਰ ਲਿਆ। ਉਹ ਤੋਂ ਬਾਅਦ 'ਚ ਤਾਂ ਫਿਰ ਬਦਲੀ ਹੁੰਦੇ ਰਹੇ। ਫਿਰ ਸ਼ਿਵਰਾਜ ਟਰੈਕਟਰ ਆ ਗਿਆ।
ਠੀਕ ਹੈ।
ਸ਼ਿਵਰਾਜ ਟਰੈਕਟਰ ਜਦੋਂ ਆਇਆ ਉੱਨੀ ਸੌ ਪਚਾਸੀ 'ਚ ਆਇਆ ਕਿ ਨਾ ਨੱਬੇ 'ਚ, ਫਿਰ ਉਹਦੀ ਵੀ ਲਿਫਟ ਨਹੀਂ ਸੀ ਕੰਮ ਕਰਦੀ।
ਅੱਛਾ।
ਤੇ ਉਹ ਸਾਡੇ ਇੱਥੇ ਇੱਕ ਰਾਮਪੁਰੇ ਦਾ ਸੀ ਗੁਪਤਾ, ਉਹ ਬੜਾ ਸ਼ੌਕੀਨ ਸੀ ਮਸ਼ੀਨਰੀ ਦੇ ਕੰਮ 'ਚ।
ਜੀ ਜੀ। ਅੱਛਾ। ਠੀਕ ਹੈ।
ਤੇ ਉਦੋਂ ਇੱਕ ਰਸ਼ੀਆ ਦੀ ਮਸ਼ੀਨ ਆਈ ਸੀ ਨਰਮਾ ਚੀ ਚੌਣ ਵਾਲੀ, ਤਾਂ ਉਹ ਪੰਜਾਬ 'ਚ ਬੁਰੀ ਤਰ੍ਹਾਂ ਫੇਲ ਹੋ ਗਈ ਉਹ।
ਅੱਛਾ ਜੀ। ਅੱਛਾ।
ਤੇ ਉਹ ਮੇਰੇ ਕੋਲੇ ਆਇਆ ਤੇ ਉਹ ਮੈਨੂੰ ਕਹਿੰਦਾ, ਯਾਰ ਕਿ ਤੂੰ ਚੱਲ ਮੇਰੇ ਨਾਲ, ਉਹ ਰਸ਼ੀਆ ਤੋਂ ਕੋਈ ਬੰਦੇ ਆਉਣੇ ਆ।
ਹਾਂ। ਅੱਛਾ।
ਤੇ ਮੈਂ ਕਿਹਾ ਯਾਰ ਆਪਾਂ ਅਨਪੜ੍ਹ ਬੰਦੇ ਆ, ਉੱਥੇ ਸਾਨੂੰ ਕੀ ਉੱਥੇ ਕਰਾਂਗੇ? ਉਹ ਕਹਿੰਦੇ ਵੀ ਨਹੀਂ, ਉਹ ਰਸ਼ੀਆ ਵਾਲੇ ਬੰਦੇ ਕਹਿੰਦੇ ਵੀ ਜਿਹੜਾ ਆਪ ਬੰਦਾ ਕਿਸਾਨ ਹੈ ਵੀ ਉਹ ਸਾਨੂੰ ਦੱਸੇ ਵੀ ਸਾਡੇ ਆ ਨਾ ਚੁਗਣ ਨਰਮਾ ਚੁਗਣ ਵਾਲੀ ਜਿਹੜੀ ਮਸ਼ੀਨ ਹੈ ਵੀ ਉਹ ਫੇਲ ਕਿਉਂ ਹੋ ਗਈ।
ਹਾਂ। ਜੀ ਜੀ।
ਤਾਂ ਉਦੋਂ ਫਿਰ ਜੀ ਉਹ ਸਾਨੂੰ ਉਹਨਾਂ ਨੇ ਉੱਥੇ ਸ਼ਿਵਾਲਕ ਹੋਟਲ 'ਚ ਰੱਖਿਆ ਸਾਨੂੰ ਬਾਰਾਂ ਤੇਰਾਂ ਦਿਨ।
ਅੱਛਾ।
ਉਹਨਾਂ ਨਾਲ ਮੀਟਿੰਗਾਂ ਕਰਦੇ ਸੀ ਰਸ਼ੀਆ ਦੇ ਬੰਦਿਆਂ ਨਾਲ।
ਅੱਛਾ ਜੀ।
ਉਹ ਆਪਾਂ ਨੂੰ ਬੋਲ ਕੇ ਦੱਸਦੇ ਸੀ ਰਸ਼ੀਆ ਭਗਤ ਭਗਤ ਹੈ ਜੀ, ਤੇ ਉਹ ਆਪਣਾ ਬੰਦਾ ਮੈਨੂੰ ਸਮਝਾਉਂਦਾ ਸੀ।
ਹਾਂ। ਠੀਕ ਹੈ।
ਉਹਨਾਂ ਨੇ ਸਾਨੂੰ ਫਿਲਮ ਚਲਾ ਕੇ ਵਿਖਾਈ।
ਅੱਛਾ ਜੀ।
ਤੇ ਉਹ ਮੈਂ ਦੂਜੇ ਦਿਨ ਜਦੋਂ ਮੈਨੂੰ ਦੱਸਿਆ, ਮੈਂ ਜੀ ਤੁਹਾਡੀ ਗਲਤ ਹੈ ਮਸ਼ੀਨ।
ਅੱਛਾ ਜੀ।
ਉਹ ਕਹਿੰਦਾ ਵੀ ਗਲਤ ਆਪਣੇ ਹੁਣ ਜਿਹੜੀ ਆਮ ਪੰਜਾਬ 'ਚ ਨਰਮਾ ਬੀਜਦੇ ਢਾਈ ਫੁੱਟ ਤੇ, ਅੱਜ ਕੱਲ੍ਹ ਦਾ ਜ਼ਮਾਨਾ ਬਦਲ ਗਿਆ, ਉਦੋਂ ਨਰਮਾ ਹੀ ਜ਼ਿਆਦਾ ਸਾਡੇ ਹੁੰਦਾ ਸੀ।
ਹਾਂਜੀ। ਬਿਲਕੁਲ।
ਤੇ ਨਰਮੇ ਨਾਲ ਹੀ ਅਸੀਂ ਬੀਜਦੇ ਸੀ, ਮਸ਼ੀਨ ਨਾਲ ਹੀ, ਟਰੈਕਟਰ ਨਾਲ ਸੀਲ ਵੀ ਕਰਦੇ ਸੀ, ਸਪਰੇਅ ਵੀ ਕਰਦੇ ਸੀ। ਉਹ ਜਦੋਂ ਮੈਂ ਸਾਰੀ ਗੱਲਬਾਤ ਦੱਸੀ, ਫਿਰ ਉਹਨੂੰ ਬੜਾ ਚੰਗਾ ਲੱਗਿਆ, ਸੀ ਐਮ ਸੀ ਜਿਹੜਾ ਉਹ ਰਸ਼ੀਆ ਦਾ।
ਅੱਛਾ ਜੀ। ਠੀਕ ਹੈ।
ਤੇ ਉਹ ਕਹਿੰਦਾ ਵੀ ਫਿਰ ਸਾਡਾ ਨੁਕਸ ਕੀ ਆ? ਮੈਂ ਕਿਹਾ ਵੀ ਤੁਹਾਡੇ ਟਾਇਰ ਨਹੀਂ ਸਹੀ।
ਅੱਛਾ।
ਹੁਣ ਟਾਇਰ ਉੱਥੋਂ ਵਾਲੇ ਉਹਨਾਂ ਦੇ ਤਿੰਨ ਤਿੰਨ ਚਾਰ ਚਾਰ ਫੁੱਟ ਤੇ ਪੰਜ ਫੁੱਟ ਤੇ ਪੂਰਾ ਹੈ ਨਰਮੇ ਦਾ, ਤੇ ਉਹ ਵੱਡੇ ਟਾਇਰ ਉਹਨਾਂ ਦੇ ਏਡੇ ਏਡੇ ਪਾਏ ਵੇ।
ਹਾਂ, ਠੀਕ ਹੈ। ਅੱਛਾ ਜੀ।
ਉਹ ਜਦੋਂ ਮਸ਼ੀਨ ਚੱਲੇ ਤੇ ਉਹ ਪਲਾਂਟ ਨੂੰ ਨੱਪਦੇ, ਨਰਮਾ ਪਰਾਂ ਨੂੰ ਜਾਵੜੇ ਤੇ ਉਹ ਸੱਕ ਨਾ ਕਰੇ।
ਅੱਛਾ।
ਮੈਂ ਕਿਹਾ ਜੀ ਤੁਹਾਡੀ ਇਹ ਗਲਤ ਹੈ। ਫਿਰ ਉਹਨਾਂ ਨੂੰ ਮੈਂ ਸੁਝਾਅ ਦਿੱਤਾ ਵੀ ਤੁਸੀਂ ਦੋ ਟਰੈਕਟਰ ਲੈ ਲਓ, ਟਰੈਕਟਰ ਤੇ ਫਿੱਟ ਕਰੋ ਮਸ਼ੀਨ।
ਅੱਛਾ। ਠੀਕ ਹੈ।
ਤਾਂ ਫਿਰ ਬੜੀ ਸੀ ਉੱਥੇ ਸਾਨੂੰ ਬਾਰਾਂ ਤੇਰਾਂ ਦਿਨ ਰਹੇ, ਸਾਨੂੰ ਬੜਾ ਚੰਗਾ ਮਾਣ ਮਿਲਿਆ ਅਨਪੜ੍ਹ ਹੋਣ ਦੇ ਨਾਤੇ।
ਬੜੌਦੇ।
ਹਾਂਜੀ, ਬੜੌਦੇ ਨਹੀਂ, ਇੱਥੇ ਚੰਡੀਗੜ੍ਹ, ਚੰਡੀਗੜ੍ਹ ਸੀ ਉਦੋਂ ਮੀਟਿੰਗ।
ਚੰਡੀਗੜ੍ਹ। ਠੀਕ ਹੈ।
ਤਾਂ ਉਹ ਫਿਰ ਸਾਨੂੰ ਕਹਿੰਦੇ ਵੀ ਫਿਰ ਮੇਰੇ ਨਾਲ ਬਹੁਤ ਗੱਲਾਂ ਬਾਤਾਂ ਉਹ ਕਰਦੇ, ਤੇ ਅਖੀਰਲੇ ਦਿਨ ਫਿਰ ਖਾਣਾ ਉਹਨਾਂ ਨੇ ਸਾਡੇ ਨਾਲ ਇਕੱਠਾ ਕੀਤਾ।
ਅੱਛਾ ਜੀ।
ਉਹ ਗੱਲਾਂ ਬਾਤਾਂ ਕਰਨ ਲੱਗ ਪਿਆ ਵੀ ਤੁਹਾਡੇ ਬੱਚੇ ਕਿੰਨੇ ਆ, ਕੀ ਹੈ। ਉਹ ਫਿਰ ਮੈਨੂੰ ਦੱਸਿਆ ਵੀ ਮੇਰੀ ਲੜਕੀ ਹੈ, ਉਹ ਵਿਆਹੀ ਹੈ ਜਲੰਧਰ, ਇਸ ਤਰ੍ਹਾਂ ਕਰਕੇ ਵਕੀਲ ਹੈ ਮੁੰਡਾ, ਤੇ ਉਹਦਾ ਅਗਾਂਹ ਬੱਚੇ ਵੀ ਹੈ।
ਅੱਛਾ ਜੀ। ਠੀਕ ਹੈ।
ਉਹ ਮੈਨੂੰ ਕਹਿੰਦਾ ਅੱਛਾ ਫਿਰ ਤੁਸੀਂ ਨਾਨਾ ਜੀ ਬਣ ਗਏ।
ਅੱਛਾ।
ਤੇ ਉਹ ਬੜਾ ਹੈਰਾਨ ਹੋ ਕੇ ਕਹਿੰਦਾ ਜੀ ਕਰਮਾਂ ਵਾਲੇ ਆ ਤੁਸੀਂ ਨਾਨਾ ਬਣ ਗਏ, ਸਾਡੇ ਤਾਂ ਕਹਿੰਦਾ ਨਾਨਾ ਹੀ ਨਹੀਂ ਬਣਦਾ ਕੋਈ, ਕੁੜੀਆਂ ਕਿੱਥੇ ਜਾਂਦੀਆਂ ਕਿੱਥੇ ਜਾਂਦੀਆਂ।
ਅੱਛਾ।
ਇਸ ਤਰ੍ਹਾਂ ਵੀ ਖੁੱਲ ਗਿਆ ਮੇਰੇ ਨਾਲ।
ਅੱਛਾ ਅੱਛਾ ਅੱਛਾ।
ਫਿਰ ਉਹਨੇ ਮੈਨੂੰ ਆਪਦਾ ਕਾਰਡ ਦਿੱਤਾ, ਆਪਦੀ ਲੈਟਰ ਪੈਡ ਤੇ ਮੈਨੂੰ ਲਿਖ ਕੇ ਦਿੱਤਾ ਵੀ ਜਦੋਂ ਅਸੀਂ ਮਸ਼ੀਨ ਬਣਾਵਾਂਗੇ ਤੇ ਅਸੀਂ ਤੁਹਾਨੂੰ ਉੱਥੇ ਸੱਦਾਂਗੇ।
ਅੱਛਾ ਜੀ। ਠੀਕ ਹੈ। ਜੀ ਜੀ। ਅੱਛਾ ਜੀ।
ਫਿਰ ਮੈਂ ਉਹਨੂੰ ਆਖਿਆ, ਮੈਂ ਕਿਹਾ ਜੀ ਸਾਡੇ ਮੁਲਕ 'ਚ ਇੱਕ ਬਿਮਾਰੀ ਹੈ, ਜੇ ਕੋਈ ਬੰਦਾ ਕਾਰਡ ਕੱਢਦਾ ਨਾ ਤਾਂ ਇਹ ਹਰੇਕ ਬੰਦੇ ਦੇ ਚਿੱਤ 'ਚ ਆ ਵੀ ਇਹ ਕਾਰਡ ਮੈਨੂੰ ਮਿਲ ਜੇ।
ਹਾਂ। ਹਾਂ। ਬਿਲਕੁਲ।
ਹੁਣ ਇਹ ਕਾਕਾ ਯਾਦਵਿੰਦਰ ਹੈ, ਖੇਚਲ ਕਰਦਾ, ਮਿਹਨਤ ਕਰਦਾ, ਪੈਸੇ ਖਰਚ ਕਰਦਾ, ਲੋਕ ਆਉਂਦੇ ਆ, ਹਰੇਕ ਬੰਦੇ ਦੇ ਚਿੱਤ 'ਚ ਆ ਵੀ ਇਹ ਕਾਰਡ ਮੈਨੂੰ ਮਿਲ ਜੇ।
ਜੀ ਜੀ। ਹਾਂ।
ਇਹ ਸਾਡੇ ਮੁਲਕ 'ਚ ਘਾਟ ਹੈ। ਤਾਂ
ਲੱਤਾਂ ਖਿੱਚਦੇ ਆ।
ਹਾਂਜੀ, ਤਾਂ ਉਹ ਫਿਰ ਨਹੀਂ ਗੱਲ ਸਿਰੇ ਚੜੀ। ਮੈਂ ਕਿਹਾ ਜੀ ਸਾਡੇ ਸਾਡੇ ਨਾ ਜਾਂ ਤਾਂ ਕੋਈ ਐਮ ਐਲ ਏ ਦਾ ਮੁੰਡਾ ਆਊਗਾ ਮੇਰੇ ਨਾਂ ਤੇ, ਜਾਂ ਕੋਈ ਕੰਪਨੀ ਵਾਲਿਆਂ ਦਾ ਬੰਦਾ ਆਊਗਾ।
ਹੂੰ।
ਸ਼ਿਵਰਾਜ ਟਰੈਕਟਰ ਵਾਲੇ ਲੈ ਕੇ ਗਏ ਸੀ ਮੈਨੂੰ।
ਅੱਛਾ ਜੀ।
ਤਾਂ ਉਹ ਕਹਿੰਦੇ ਵੀ ਬੜਾ ਹੈਰਾਨ ਹੋਇਆ। ਉਹਨੇ ਫਿਰ ਮੈਨੂੰ ਸਾਰੇ ਕਾਗਜ਼ ਪੱਤਰ ਦਿੱਤੇ ਵੀ ਜਦੋਂ ਅਸੀਂ ਤੁਹਾਨੂੰ ਡਾਇਰੈਕਟ ਸੱਦਾਂਗੇ ਰਸ਼ੀਆ 'ਚ।
ਠੀਕ ਹੈ, ਠੀਕ ਹੈ।
ਪਰ ਉਦੋਂ ਬਾਅਦ 'ਚ ਕੀ ਹੋਇਆ ਵੀ ਉਹ ਸਟੇਟਾਂ ਹੀ ਅਲੱਗ ਹੋ ਗਈਆਂ, ਪੁਰਾਣੀ ਗੱਲ ਹੈ ਇਹ।
ਹਾਂ। ਬਿਲਕੁਲ।
ਪਰ ਉੱਨੀ ਸੌ ਮੇਰਾ ਖਿਆਲ ਨੱਬੇ ਚੁਰਾਨਵੇਂ ਬਾਨਵੇਂ ਦੀ ਗੱਲ ਹੈ।
ਠੀਕ ਠੀਕ ਹੈ।
ਤਾਂ ਫਿਰ ਉਹ ਰਸ਼ੀਆ ਹੀ ਟੁੱਟ ਗਈ, ਫਿਰ ਉਦੋਂ ਮੁੜ ਕੇ ਰਸ਼ੀਆ ਅਲੱਗ-ਅਲੱਗ ਹੋ ਗਏ।
ਰਸ਼ੀਆ ਵੀ ਟੁੱਟ ਗਿਆ। ਪਹਿਲਾਂ ਯੂ ਐਸ ਐਸ ਆਰ ਰਹੀ ਨਾ ਭਾਜੀ, ਹੈ ਨਾ, ਤੇ ਬਾਅਦ ਵਿੱਚ ਰਸ਼ੀਆ ਅਲੱਗ ਹੋ ਗਿਆ।
ਹਾਂ ਹਾਂਜੀ ਹਾਂਜੀ। ਬਾਅਦ ਚ ਫਿਰ ਉਹ ਸਟੇਟਾਂ ਅੱਡ ਅੱਡ ਹੋ ਗਈਆਂ ਸੀ, ਉਹ ਵੀ ਵਿੱਚ ਰਹਿ ਗਿਆ। ਫਿਰ ਉਹਦੇ ਵਿੱਚ ਦੀ ਜਿਹੜਾ ਉਹ ਟਰੈਕਟਰ ਸੀ ਸਾਡੇ ਕੋਲੇ ਉੱਨੀ ਸੌ ਉਨਾਹਠ ਅਠੱਤਰ ਉਨਾਹਠ ਚ ਲਿਆ ਸੀ, ਹਾਂਜੀ, ਹਿੰਦੁਸਤਾਨ।
ਹਿੰਦੁਸਤਾਨ।
ਉਹ ਫਰਗੂਸਨ ਟਰੈਕਟਰ ਦੀ ਜਿਹੜੀ ਲਿਫਟ ਸੀ ਉਹ ਬਹੁਤ ਵਧੀਆ ਚੱਲਦੀ ਸੀ, ਕਿਉਂਕਿ ਇੰਗਲੈਂਡ ਦਾ ਬਣਿਆ ਹੋਇਆ ਸੀ ਉਹ।
ਹਾਂਜੀ। ਅੱਛਾ ਜੀ। ਜੀ ਜੀ।
ਆਮ ਟਰੈਕਟਰ ਤੁਹਾਡੇ ਵੀ ਇਲਾਕੇ 'ਚ ਉਹ ਟਰੈਕਟਰ ਆਮ ਫਰਗੂਸਨ ਹੀ ਹੁੰਦੇ ਸੀ।
ਜੀ ਜੀ।
ਤਾਂ ਉਹ ਫਿਰ ਹਿੰਦੁਸਤਾਨ ਟਰੈਕਟਰ ਦੀ ਲਿਫਟ ਨਹੀਂ ਸੀ ਕੰਮ ਕਰਦੀ, ਉਹ ਕਿਤੇ ਖੁੱਭ ਗਈ, ਕਿਤੇ ਤਾਂ ਗਈ, ਪੁਲੀਆਂ ਲੱਗੀਆਂ ਹੁੰਦੀਆਂ ਸੀ।
ਅੱਛਾ ਜੀ। ਅੱਛਾ ਜੀ।
ਫਿਰ ਉਹ ਬੜਾ ਦਿਮਾਗ ਤੇ ਲੋਡ ਰਹਿੰਦਾ ਸੀ ਵੀ ਯਾਰ ਰੁਪਈਏ ਵੀ ਮਸਾਂ ਲਾਏ, ਟਰੈਕਟਰ ਲੈਂਦੇ ਸੀ ਮਸਾਂ, ਅੱਖਾਂ ਮਿੱਧ ਕੇ ਟਰੈਕਟਰ ਲੈਂਦੇ ਸੀ।
ਹਾਂ। ਅੱਛਾ ਜੀ। ਬਿਲਕੁਲ ਉਦੋਂ।
ਮੈਸੀ ਟਰੈਕਟਰ ਤਾਂ ਦਸ ਹਜ਼ਾਰ ਰੁਪਈਏ ਦੀ ਕੀਮਤ ਸੀ ਤੇ ਦਸ ਹਜ਼ਾਰ ਬਲੈਕ।
ਅੱਛਾ ਜੀ।
ਹਿੰਦੁਸਤਾਨ ਟਰੈਕਟਰ ਜਦੋਂ ਆਇਆ ਬਾਈ ਹਜ਼ਾਰ ਦਾ ਟਰੈਕਟਰ ਸੀ ਤੇ ਦਸ ਹਜ਼ਾਰ ਬਲੈਕ ਸੀ, ਬੱਤੀ ਹਜ਼ਾਰ ਚ ਮਿਲਦਾ ਸੀ ਉੱਨੀ ਸੌ ਅਠਾਹਠ ਉਣਹੱਤਰ ਚ।
ਅੱਛਾ ਜੀ। ਅੱਛਾ ਜੀ। ਠੀਕ ਹੈ।
ਤੇ ਸਾਨੂੰ ਉਹ ਮਿਲਿਆ ਸੀ ਨੰਬਰ ਤੇ ਬਾਈ ਹਜ਼ਾਰ ਚ।
ਅੱਛਾ ਜੀ। ਠੀਕ ਹੈ।
ਉਹ ਵੀ ਟਰੈਕਟਰ ਉਹੋ ਜਿਹਾ ਕੁਛ ਸੀ। ਉਹਦੀ ਫਿਰ ਬੜੀ ਦਿਮਾਗ ਤੇ ਲੋਡ ਸੀ। ਇੱਕ ਸਾਡੇ ਦੂਜੇ ਘਰ ਵਾਲਾ ਸੀ ਚਾਚਾ ਜੀ ਦਾ ਮੁੰਡਾ, ਉਹ ਵੀ ਬਹੁਤ ਸ਼ੌਕੀਨ ਸੀ ਮਸ਼ੀਨਰੀ ਦਾ, ਹੈਗੇ ਉਹ ਮਗਰਲਾ ਘਰ ਹੈ ਜਿਹੜਾ।
ਅੱਛਾ ਜੀ। ਜੀ ਜੀ ਜੀ।
ਤੇ ਉਦੋਂ ਅਸੀਂ ਫਿਰ ਉਹਦੀ ਲਿਫਟ ਵੀ ਠੀਕ ਕਰੀ ਸੀ ਆਪੇ ਇੱਥੇ ਘਰੇ।
ਆਪੇ ਹੀ?
ਇੱਕ ਟਰੈਕਟਰ ਅਸੀਂ ਖੇਤੀ ਤੇ ਲਾ ਲਿਆ ਤੇ ਇਹ ਉਹਨਾਂ ਦਾ ਟਰੈਕਟਰ ਅਸੀਂ ਉੱਥੇ ਖੋਲ ਲੈਂਦੇ ਕਰ ਲੈਂਦੇ, ਪਤਾ ਲੱਗਦਾ ਨਹੀਂ ਸੀ ਕਿਉਂਕਿ ਕੋਈ ਮਕੈਨਿਕੀ ਦਾ ਜਾਣਦੇ ਹੀ ਨਹੀਂ ਸੀ।
ਅੱਛਾ ਜੀ। ਠੀਕ ਹੈ। ਅੱਛਾ ਜੀ। ਅੱਛਾ ਜੀ।
ਬਸ ਇਹ ਮਨ ਚ ਇਹ ਸੀ ਵੀ ਯਾਰ ਇਹ ਮੈਸੀ ਦੀ ਟਰੈਕਟਰ ਨੂੰ ਚੱਲਣਿਆ ਚਾਹੀਦਾ।
ਠੀਕ ਹੈ।
ਤਾਂ ਫਿਰ ਉਹ ਮਹਾਰਾਜ ਨੇ ਕੋਈ ਕਿਰਪਾ ਐਸੀ ਕਰੀ, ਦਿਮਾਗ 'ਚ ਆ ਗਿਆ ਕਰ ਪੁਰਜਾ।
ਅੱਛਾ ਜੀ।
ਫਿਰ ਉਹ ਸਮਝ ਲਓ ਵੀ ਤੁਸੀਂ ਸੱਤਰ ਦੇ ਵਿੱਚ ਇਹ ਕਾਢ ਮੇਰੀ ਪੂਰੀ ਹੋ ਗਈ।
ਅੱਛਾ ਜੀ।
ਫਿਰ ਉਹ ਆਟੋਮੈਟਿਕ ਚੱਲਣ ਲੱਗ ਗਈ ਹਿੰਦੁਸਤਾਨ ਟਰੈਕਟਰ ਦੀ।
ਠੀਕ ਹੈ। ਮਤਲਬ ਤੁਹਾਨੂੰ ਸਾਲ ਖੰਡ ਲੱਗ ਗਿਆ।
ਹਾਂਜੀ ਹਾਂਜੀ, ਬਹੁਤ ਮਿਹਨਤ ਕਰੀ ਉਹ ਤੇ, ਕਿਉਂਕਿ ਕੋਈ ਸੰਦ ਨਹੀਂ ਸੀ ਮਿਲਦਾ, ਨਾ ਕੋਈ ਪੁਰਜਾ ਨਹੀਂ ਸੀ ਮਿਲਦਾ, ਸਭ ਦਿੱਲੀਓਂ ਮਿਲਦਾ ਸੀ।
ਪੁਰਜੇ ਵੀ ਨਹੀਂ ਮਿਲਦੇ ਹੋਣੇ। ਅੱਛਾ ਜੀ।
ਜੇ ਇੱਥੋਂ ਰੇਲ ਚੜ੍ਹ ਕੇ ਜਾਣਾ ਰਾਤ ਨੂੰ, ਦਿਨੇ ਦਿਨੇ ਉੱਥੇ ਸਮਾਨ ਲੈਣਾ, ਰਾਤ ਨੂੰ ਪੰਜਾਬ ਮੇਲ ਤੇ ਫਿਰ ਚੜ੍ਹ ਕੇ ਆਉਣਾ।
ਅੱਛਾ ਜੀ। ਅੱਛਾ ਜੀ।
ਰਾਤ ਰਹਿਣ ਦਾ ਕੋਈ ਇੰਤਜ਼ਾਮ ਕੋਈ ਨਹੀਂ ਸੀ।
ਇਹ ਵੀ ਨਹੀਂ ਵੀ ਪੁਰਜਾ ਸੈੱਟ ਬਹਿਣਾ ਕਿ ਨਹੀਂ ਬਹਿਣਾ।
ਨਾ ਜੀ ਨਾ, ਬਸ ਉਹ ਐਂ ਸੀ। ਫਿਰ ਉਹ ਬਸ ਹੌਲੀ ਹੌਲੀ ਕੋਈ ਮਹਾਰਾਜ ਨੇ ਕੋਈ ਦੇਣ ਦਿੰਦੀ। ਮਹਾਰਾਜ ਇੱਕ ਵਾਰੀ ਹਰੇਕ ਬੰਦੇ ਨੂੰ ਹੁਨਰ ਦਿੰਦਾ ਇੱਕ ਵਾਰੀ।
ਹਾਂ।
ਹੁਣ ਇਹ ਕਾਕੇ ਨੂੰ ਇਸੇ ਤਰ੍ਹਾਂ ਹੀ ਹੈ, ਉਹਨੇ ਗਿਆ ਤਾਂ ਕਿਸੇ ਹੋਰ ਕੰਮ ਤੇ, ਉੱਥੋਂ ਹੌਲੀ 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 ਦਿਮਾਗ ਮਹਾਰਾਜ ਨੇ ਦੇਤਾ।
ਬਿਲਕੁਲ।
ਤਾਂ ਉਹ ਤਾਂ ਫਿਰ ਜੀ ਐਡਾ ਤੱਕਰ ਚੱਲਿਆ, ਉਹ ਫਿਰ ਇੰਡੀਆ ਤੱਕਰ ਚੱਲਿਆ, ਪੰਜਾਬ ਤੱਕਰ।
ਅੱਛਾ ਜੀ।
ਫਿਰ ਉਹ ਬੜੌਦੇ ਵਾਲੇ ਮੇਰੇ ਕੋਲੇ ਆਏ ਮਕੈਨਿਕ, ਉਹ ਮੈਨੂੰ ਕਹਿੰਦੇ ਜੀ ਤੁਸੀਂ ਉੱਥੇ ਚੱਲੋ, ਇਹਨਾਂ ਦਾ ਮਹਿਕਮੇ 'ਚ ਹੁੰਦਾ ਇੱਕ ਆਰ ਐਨ ਡੀ ਮਹਿਕਮਾ, ਉੱਥੇ ਉਹ ਅਦਲਾ ਬਦਲੀ ਕਰਦੇ ਆ ਸਾਰੀਆਂ ਪੁਰਜਿਆਂ ਦੀ।
ਅੱਛਾ ਜੀ। ਅੱਛਾ ਜੀ। ਹਾਂਜੀ। ਜੀ ਜੀ ਜੀ।
ਉਹ ਕਹਿੰਦੇ ਵੀ ਉੱਥੇ ਤੁਸੀਂ ਨੌਕਰੀ ਕਰੋ।
ਅੱਛਾ ਜੀ।
ਉਹ ਮੈਂ ਕਿਹਾ ਯਾਰ ਮੈਂ ਅਨਪੜ੍ਹ ਬੰਦਾ ਹਾਂ, ਤੁਸੀਂ ਮੈਂ ਮੈਨੂੰ ਕੀ ਲਈ ਬੈਠੇ ਤੁਹਾਨੂੰ, ਜਦੋਂ ਮੈਂ ਤੁਹਾਨੂੰ ਸਾਰਾ ਕੁਝ ਦੱਸਤਾ ਤੇ ਤੁਸੀਂ ਕੱਲ੍ਹ ਨੂੰ ਮੈਨੂੰ ਕੱਢ ਦਿਓਗੇ।
ਹਾਂ। ਹਾਂ।
ਮੈਂ ਕਿਹਾ ਵੀ ਮੈਨੂੰ ਤੁਸੀਂ ਇੱਕ ਟਰੈਕਟਰ ਦੇ ਦਿਓ ਇਨਾਮ 'ਚ ਤੇ ਮੈਂ ਤੁਹਾਨੂੰ ਸਾਰਾ ਕੁਝ ਹੀ ਦੱਸ ਦਿੰਦਾ ਤੇ ਮੈਂ ਸਾਰੀ ਉਮਰ ਆਪਦੀ ਸਾਂਭ ਕੇ ਰੱਖੂੰਗਾ।
ਹਾਂ। ਅੱਛਾ ਜੀ। ਹਾਂ।
ਉਹ ਕਹਿੰਦੇ ਜੀ ਸਾਡੇ ਕੋਈ ਇਹੋ ਜਿਹਾ ਕਾਨੂੰਨ ਹੀ ਨਹੀਂ।
ਅੱਛਾ ਜੀ।
ਮੈਂ ਕਿਹਾ ਵੀ ਸਾਡੇ ਕੋਲ ਕਾਨੂੰਨ ਨਹੀਂ, ਅਸੀਂ ਦਿੰਦੇ ਨਹੀਂ। ਫਿਰ ਯੂਨੀਵਰਸਿਟੀ ਵਾਲੇ, ਲੁਧਿਆਣੇ ਵਾਲੇ ਹਰ ਰੋਜ਼ ਮੇਰੇ ਕੋਲੇ ਆਉਂਦੇ ਸੀ, ਪਰ ਨਹੀਂ, ਉਹ ਜੀ ਵੀ ਮੈਨੂੰ ਮੈਨੂੰ ਕੁਝ ਮਿਲ ਜੇ, ਇਹ ਸਾਨੂੰ ਮਿਲ ਜੇ, ਇਹਨਾਂ ਨੂੰ ਪਾਸੇ ਕਰ ਦਈਏ, ਬਾਈਪਾਸ ਕਰ ਦਈਏ।
ਅੱਛਾ ਜੀ। ਠੀਕ ਹੈ। ਜੀ ਜੀ। ਜੀ ਜੀ, ਬਾਈਪਾਸ ਕਰ ਦੀ।
ਹਾਂ, ਤਾਂ ਨਹੀਂ ਫਿਰ ਇਹ ਕੋਈ ਚੱਲਿਆ।
ਮਤਲਬ ਇਹ ਇਹ
ਫਿਰ ਮਹਾਰਾਜ ਕਨੀਓ ਕੰਮ ਚੱਲਿਆ, ਫਿਰ ਇੱਥੋਂ ਤੱਕ ਕੰਮ ਚੱਲਿਆ।
ਅੱਛਾ ਜੀ।
ਇਹ ਉੱਨੀ ਸੌ ਇਕਹੱਤਰ ਬਹੱਤਰ ਚ
ਜੀ।
ਇਹਨਾਂ ਨੇ ਇੱਕ ਬੰਦਾ ਮੇਰੀ ਕਾਪੀ ਕਰਕੇ ਉੱਠ ਗਿਆ।
ਅੱਛਾ ਜੀ।
ਉਹ ਟਰੈਕਟਰ ਲਿਆਏ ਮੈਥੋਂ, ਸੂਤ ਕਰਾ ਕੇ ਲੈ ਗਏ ਤੇ ਉਹਨਾਂ ਜ਼ਮਾਨਿਆਂ 'ਚ ਦੋ ਹਜ਼ਾਰ ਰੁਪਈਆ ਉਹਦੀ ਕੀਮਤ ਸੀ।
ਜੀ। ਅੱਛਾ ਜੀ।
ਉਹ ਉਹ ਮੁੰਡਾ ਸੀ ਬਠਿੰਡੇ ਦਾ, ਉਹ ਕੜੌਦੇ ਪਹੁੰਚ ਗਿਆ।
ਅੱਛਾ ਜੀ।
ਉਹ ਜਦੋਂ ਉੱਥੋਂ ਉਹਨੇ ਲਿਫਟ ਸੂਤ ਕਰਕੇ ਘੱਲੀ, ਫਿਰ ਚੱਲੀ ਉਹ ਤੋਂ ਵੀ ਨਹੀਂ।
ਅੱਛਾ ਜੀ।
ਫਿਰ ਇੰਨੀ ਚੜ੍ਹਾਈ ਹੋਈ, ਸਮਝ ਲਓ ਵੀ ਤੁਸੀਂ, ਪੰਜਾਬ 'ਚ ਤਾਂ ਹੋਣੀ ਹੋਣੀ ਸੀ, ਰਾਜਸਥਾਨ ਤੱਕਰ।
ਹਾਂਜੀ।
ਤੇ ਉਹ ਫਿਰ ਹਰੇਕ ਕੰਪਨੀ ਵਾਲਾ ਜਦੋਂ ਟਰੈਕਟਰ ਵੇਚਣ ਤੋਂ ਪਹਿਲਾਂ ਇੱਥੋਂ ਠੀਕ ਕਰਾ ਕੇ ਲੈ ਜਾਣ।
ਅੱਛਾ ਜੀ।
ਆਹ ਸਾਡੇ ਤੁਹਾਡੇ ਆ ਲੁਧਿਆਣੇ ਵਾਲੇ, ਬਰਨਾਲੇ ਵਾਲੇ, ਨੇੜੇ ਨੇੜੇ ਦੇ ਸਾਰੇ ਏਜੰਸੀਆਂ ਵਾਲੇ ਟਰੈਕਟਰ ਨਵਾਂ ਇੱਥੇ ਦੇ ਜਿਆ ਕਰਨ ਚੋਰੀਓਂ, ਉਹ ਸੂਤ ਕਰਾ ਕੇ ਮੈਥੋਂ ਲੈ ਜਿਆ ਕਰਨ, ਹਜ਼ਾਰ ਰੁਪਈਆ ਮੈਨੂੰ ਦਿਆ ਕਰਨ ਤੇ ਉਹ ਸੂਤ ਕਰਾ ਕੇ ਲੈ ਜਿਆ ਕਰਨ ਤੇ ਗਾਂਹ ਫੇਰ ਤਾਂ ਵਿਕਿਆ ਕਰੇ ਟਰੈਕਟਰ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਦੋਂ ਬਾਅਦ 'ਚ ਫਿਰ ਹੌਲੀ ਹੌਲੀ ਆ ਗਏ। ਫਿਰ ਉੱਨੀ ਸੌ ਬਾਨਵੇਂ ਚ ਮੈਂ ਸ਼ਿਵਰਾਜ ਅੱਠ ਸੌ ਪਚਵੰਜਾ ਦੀ ਵੀ, ਉਦੋਂ ਜਦੋਂ ਮੈਂ ਤੁਹਾਨੂੰ ਦੱਸਿਆ ਮੈਂ ਰਸ਼ੀਆ ਕੋਲੇ ਗਿਆ ਸੀ, ਉਦੋਂ ਬਾਅਦ 'ਚ ਫਿਰ ਇਹਨਾਂ ਕੋਲੇ ਰਹੇ ਦਸ ਦਿਨ, ਉਹ ਉਹਦੀ ਵੀ ਲਿਫਟ ਖਰਾਬ ਸੀ।
ਠੀਕ ਹੈ। ਅੱਛਾ ਜੀ। ਅੱਛਾ ਜੀ।
ਤੇ ਇਸ ਤਰ੍ਹਾਂ ਕਰਕੇ ਉਦੋਂ ਬਾਅਦ ਚ ਫਿਰ ਉਹ ਹਿੰਦੁਸਤਾਨ ਟਰੈਕਟਰ ਦਾ ਵੀ ਟਾਈਮ ਗਿਆ।
ਹਾਂ।
ਫਿਰ ਸ਼ਿਵਰਾਜ ਆ ਗਿਆ, ਫੋਰਡ ਛੱਤੀ ਸੌ ਆ ਗਿਆ, ਉਹ ਵੀ ਵਰਤਿਆ, ਅੱਠ ਸੌ ਪਚਵੰਜਾ ਵੀ ਵਰਤਿਆ।
ਜੀ ਜੀ। ਠੀਕ ਹੈ।
ਟਰੈਕਟਰਾਂ ਦੀ ਤਾਂ ਸਾਨੂੰ ਮੁੱਢੋਂ ਮੁੱਢੀ ਦਾ ਸ਼ੌਕ ਹੈ।
ਠੀਕ ਹੈ।
ਇਹ ਕਾਕੇ ਨੂੰ ਉਦੋਂ ਵੀ ਵੱਧ ਹੈ ਮੇਰੇ ਨਾਲੋਂ।
ਮਤਲਬ ਇੱਕ ਪਝੱਤਰ ਗਿਆਰਾਂ ਵੀ ਤੁਹਾਡੇ ਕੋਲ ਲਿਆ?
ਪਝੱਤਰ ਗਿਆਰਾਂ ਵੀ ਰੱਖਿਆ ਸੀ। ਸਾਰੇ ਕੋਈ ਟਰੈਕਟਰ ਇਹੋ ਜਿਹਾ ਨਹੀਂ, ਆਸ਼ਾ ਵੀ ਰੱਖਿਆ। ਆਸ਼ੇ ਨੇ ਤਾਂ ਮੇਰਾ ਕੰਨ ਹੀ ਖਰਾਬ ਕਰਤਾ।
ਅੱਛਾ ਜੀ।
ਉਹ ਮੈਂ ਪੈਲੀ ਪੂਲੀ ਬਹੁਤ ਬੀਜਣ ਦਾ ਸ਼ੌਕ ਸੀ ਮੈਨੂੰ ਹੁਣ ਵੀ।
ਅੱਛਾ ਜੀ।
ਹੁਣ ਆ ਆਪਣਾ ਪਝੱਤਰ ਗਿਆਰਾਂ ਟਰੈਕਟਰ ਹੈ, ਹੁਣ ਵੀ ਮੈਂ ਜੇ ਮੇਰਾ ਜੀ ਕਰੇ ਨਾ, ਮੈਨੂੰ ਇਹ ਕਹਿ ਦਿੰਦੇ ਵੀ ਚੱਲ ਯਾਰ ਹੁਣ ਤੂੰ ਬੁੜਾ ਹੋ ਗਿਆ, ਤੇਲ ਦੀ ਟੈਂਕੀ ਭਰ ਕੇ ਦੇ ਦੇ ਮੈਨੂੰ, ਹੱਥ ਨੂੰ ਮੈਂ ਮਚਾ ਦੂੰ।
ਜੀ ਜੀ। ਜੀ। ਜੀ ਜੀ। ਠੀਕ ਹੈ।
ਸੱਤਰ ਲੀਟਰ ਤੇਲ ਮਚਾ ਕੇ ਮੈਂ ਉਤਰਦਾ ਸੀ।
ਅੱਛਾ ਜੀ।
ਤੇ ਜਵਾਨੀ ਵੇਲੇ ਫਰਗੂਸਨ ਟਰੈਕਟਰ ਖਾਂਦਾ ਸੀ ਪੰਜ ਲੀਟਰ ਤੇਲ ਤੇ ਇੱਕ ਢੋਲ ਵਾਹਣ ਦੇ ਵਿਚਾਲੇ ਰੱਖ ਲੈਂਦਾ ਸੀ, ਜਿੰਨਾ ਚਿਰ ਢੋਲ ਨਹੀਂ ਸੀ ਮੱਚਦਾ ਮੈਂ ਉਤਰਦਾ ਨਹੀਂ ਸੀ।
ਅੱਛਾ ਜੀ। ਅੱਛਾ ਜੀ। ਕਿਆ ਬਾਤ!
ਦੋ ਹਲ ਹੁੰਦੇ ਸੀ ਉਹਦੇ ਮਗਰ ਤੇ ਖੇਤ ਬਾਹਲੇ ਵੱਡੇ ਸੀ, ਇੱਕ ਸੌ ਵੀਹ ਤੀਹ ਕਿੱਲੇ ਦੀ ਜ਼ਮੀਨ ਸੀ।
ਅੱਛਾ ਜੀ। ਅੱਛਾ, ਤੇ ਹਲ ਦੋ?
ਦੋ ਹਲ ਹੀ ਹੁੰਦੇ ਸੀ ਉਹ ਜਲਟਾਵੇਂ ਹਲ, ਇੰਗਲੈਂਡ ਦਾ ਹੀ ਹੁੰਦਾ ਸੀ ਉਹ ਸਾਰਾ ਕੁਝ।
ਅ- ਅੱਛਾ, ਪਲਾਓ। ਠੀਕ ਹੈ।
ਅਲਟਾਵਾ ਹਲ ਹੁੰਦਾ ਸੀ ਤਵੀਆਂ ਵਾਂਗੂ, ਡਿਸਕ ਪਲਾਉ ਕਹਿੰਦੇ ਸੀ ਉਹਨੂੰ।
ਜੀ ਜੀ। ਜੀ ਜੀ ਜੀ। ਅੱਛਾ ਜੀ।
ਹੁਣ ਤੁਹਾਡੇ ਹੁਸ਼ਿਆਰਪੁਰ ਅਜੇ ਵੀ ਇੱਕ ਬੰਦਾ ਬਣਾਉਂਦਾ ਉਹ, ਤੇ ਉਹਦੇ ਐਂ ਨਾਲੀ ਜੀ ਲਾ ਕੇ ਦੋ ਨਾਲੀਆਂ, ਨਾਲੀ ਦੇ ਨਾਲ ਦੋ ਤਵੀਆਂ ਲੱਗੀਆਂ ਹੁੰਦੀਆਂ, ਡਿਸਕ ਪਲਾਉ ਕਹਿੰਦੇ ਉਹਨੂੰ।
ਠੀਕ ਹੈ। ਜੀ। ਜੀ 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 ਜੀ।
ਤੇ ਉਹ ਦੋ ਹੀ ਹੁੰਦੀਆਂ ਸੀ ਉਹਦੇ 'ਚ, ਤੇ ਕਲਟੀਵੇਟਰ ਦੇ ਮਗਰ ਨੌ ਹੁੰਦੇ ਸੀ।
ਜੀ। ਕਲਟੀਵੇਟਰ ਨਾ ਹੁੰਦੇ।
ਹਾਂ, ਤੇ ਫਿਰ ਪਾਵਰਿੰਗ ਟਰੈਕਟਰ ਨੂੰ ਮਿਲਣੋਂ ਹਟ ਗਿਆ।
ਮਤਲਬ ਜਦੋਂ
ਫਿਰ ਉਹਨਾਂ ਜ਼ਮਾਨਾ 'ਚ ਫਿਰ ਮਿੱਟੀ ਦਾ ਤੇਲ ਦੇ ਕਾਰਡ ਮਿਲੇ ਗਏ, ਕਾਰਡ ਮਿਲ ਜਾਂਦਾ ਸੀ ਸਾਨੂੰ, ਤਿੰਨ ਚਾਰ ਢੋਲਾਂ ਦਾ ਕਾਰਡ ਦਿੰਦੇ ਸੀ ਮਿੱਟੀ ਦੇ ਤੇਲ ਦਾ।
ਅੱਛਾ ਜੀ। ਅੱਛਾ ਜੀ।
ਉਹ ਫਿਰ ਚਾਰ ਢੋਲ ਲੈ ਲੈਣੇ, ਵਿੱਚ ਪੈਟਰੋਲ ਪਾ ਲੈਣਾ, ਉਹਦੇ ਨਾਲ ਚੱਲਦਾ ਸੀ ਕੰਮ।
ਫਰਗੂਸ਼ਨ।
ਉਹ ਤੋਂ ਬਾਅਦ 'ਚ ਫਿਰ ਡੀਜ਼ਲ ਆਇਆ,
ਠੀਕ ਹੈ ਜੀ।
ਡੀਜ਼ਲ ਤਾਂ ਆਇਆ ਬਾਅਦ 'ਚ। ਤੇ ਕਣਕ ਬੀਜਣ ਵਾਲੀ ਮਸ਼ੀਨ ਵੀ ਸਮਝ ਲਓ ਤੁਸੀਂ।
ਤੇ ਇਸ ਵੇਲੇ ਇਸ ਵੇਲੇ ਆਪਣੇ ਪਰਿਵਾਰ ਦੀ ਸਾਰੇ ਭਾਈਆਂ ਦੀ ਕਿੰਨੇ ਕੁ, ਸਾਰੇ ਭਾਈਆਂ ਦੇ ਕਿੰਨੇ ਕੁ ਖੇਤ ਆ ਇਸ ਵੇਲੇ?
ਹਾਂਜੀ, ਸਾਰੇ ਬਸ ਇੱਕ ਸੌ ਵੀਹ ਕਿੱਲੇ 'ਚ ਚਾਰ ਭਰਾ ਨੇ।
ਇੱਕ ਸੌ ਵੀਹ ਕਿੱਲਿਆਂ 'ਚ।
ਹਾਂ, ਇੱਕ ਸੌ ਵੀਹ ਕਿੱਲਿਆਂ 'ਚ ਸਾਡੇ ਸਾਡੇ ਜਿਹੜੇ ਪਿਤਾ ਜੀ ਚਾਰ ਪੰਜ ਪੀੜ੍ਹੀਆਂ ਤੋਂ ਇਕੱਲੇ ਇਕੱਲੇ ਆਏ ਹੈ।
ਅੱਛਾ ਜੀ।
ਇਹ ਜਿਹੜਾ ਸਿਰਗੇ ਵਾਲਾ ਪਿੰਡ ਹੈ, ਇਹ ਸਾਡੇ ਬਜ਼ੁਰਗਾਂ ਦੇ ਬਾਰ੍ਹਵੀਂ ਪੀੜ੍ਹੀ 'ਚ ਹੈ।
ਅੱਛਾ ਜੀ।
ਮੈਥੋਂ ਬਾਰ੍ਹਵੀਂ ਪੀੜ੍ਹੀ ਤੇ ਹੈ ਭਾਈ ਸਿਰੀਆ।
ਅੱਛਾ ਜੀ।
ਭਾਈ ਸਿਰੀਏ ਦੇ ਨਾਂ ਤੇ ਪਿੰਡ ਸਿਰਗੇ ਵਾਲਾ।
ਠੀਕ ਹੈ ਜੀ, ਠੀਕ ਹੈ।
ਛੇਵੀਂ ਪਾਤਸ਼ਾਹੀ ਦੇ ਪਾਤਸ਼ਾਹ ਸੀ ਉਹਨਾਂ ਜ਼ਮਾਨਿਆਂ ਦੇ, ਉਹਨਾਂ ਦੇ ਹੁਕਮ ਨਾਲ ਹੀ ਇਹ ਪਿੰਡ ਵੱਜਿਆ ਵਾ।
ਹਾਂਜੀ। ਅੱਛਾ ਜੀ।
ਤੇ ਉਦੋਂ ਤੋਂ ਲੈ ਕੇ ਸਾਡੇ ਕੱਲਾ ਕੱਲਾ ਨੰਬਰਦਾਰ ਰਿਹਾ।
ਅੱਛਾ ਜੀ।
ਮਾਲਕੀ ਸਾਡੀ ਸਾਡਿਆਂ ਦੀ ਸੀ, ਬਜ਼ੁਰਗਾਂ ਦੀ।
ਅੱਛਾ ਜੀ।
ਉਹਨਾਂ ਨੇ ਲਿਆ ਲਿਆ ਕੇ ਲੋਕਾਂ ਨੂੰ ਬਹਾਇਆ।
ਠੀਕ ਹੈ।
ਅਲਾਟਮੈਂਟ ਜਿਹੜੀ ਜ਼ਮੀਨ ਦੀ ਹੁੰਦੀ ਸੀ ਉਦੋਂ ਰਾਜਿਆਂ ਤੋਂ, ਇਹ ਚਾਰ ਹਜ਼ਾਰ ਕਮਾ ਜ਼ਮੀਨ ਸੀ, ਸਾਰੇ ਇੱਕ ਬੰਦੇ ਦੇ ਨਾਂ ਹੀ ਸੀ, ਸਾਡੇ ਬਜ਼ੁਰਗਾਂ ਦੇ ਨਾਂ।
ਜੀ ਜੀ। ਅੱਛਾ ਜੀ।
ਉਹਨੂੰ ਲਿਆ ਲਿਆ ਕੇ ਲੋਕਾਂ ਨੇ ਬਹਾਇਆ।
ਠੀਕ ਹੈ।
ਫਿਰ ਨੰਬਰਦਾਰ ਸਾਡੇ ਪਿੰਡ 'ਚ ਪੱਤੀ ਕੋਈ ਨਹੀਂ, ਆਮ ਪਿੰਡਾਂ ਦੇ ਵਿੱਚ ਪੱਤੀਆਂ, ਪੱਤੀ ਹੁੰਦੀ ਹੈ ਹਿੱਸਾ ਕਰ ਰਾਜੇ ਕਰਦੇ ਸੀ, ਸਾਡੇ ਪਿੰਡ 'ਚ ਪੱਤੀ ਹੈ ਨਹੀਂ ਕੋਈ।
ਅੱਛਾ ਜੀ। ਜੀ ਜੀ। ਅੱਛਾ ਜੀ। ਠੀਕ ਹੈ।
ਮੇਰੇ ਤਿੱਕਰ ਅੱਜ ਕਾਕਾ ਜੀ ਤਿੱਕਰ ਅਸੀਂ ਇਕੱਲੇ ਨੰਬਰਦਾਰ ਹਾਂ।
ਜੀ। ਅੱਛਾ ਜੀ।
ਹਾਂ, ਹੁਣ ਮੇਰੇ ਪਿਤਾ ਜੀ ਤੋਂ ਮਗਰੋਂ ਮੈਂ ਨੰਬਰਦਾਰ ਬਣਿਆ ਚਾਰਾਂ ਭਰਾਵਾਂ ਚੋਂ, ਤੇ ਇਦੋਂ ਮੁੜ ਕੇ ਹੁਣ ਇਹਨੂੰ ਸਰਬਰਾਹ ਬਣਾਇਆ ਵਾ।
ਜੀ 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 ਜੀ। ਅੱਛਾ ਜੀ।
ਤੇ ਉਹ ਵੀ ਮੈਥੋਂ ਹੁਣ ਕੰਮ ਕੁੰਮ ਬਾਹਰ ਅੰਦਰ ਨਹੀਂ ਜਾਇਆ ਜਾਂਦਾ, ਕਿਸੇ ਦੇ ਕੰਮ ਧੰਦੇ ਬਾਹਲੇ ਹੁੰਦੇ ਆ।
ਠੀਕ ਹੈ।
ਹੁਣ ਸਾਡੇ ਇੱਕ ਵਿਹੜੇ ਵਾਲਿਆਂ ਦਾ, ਉਹ ਜਿਹੜੇ ਅੱਜ ਕੱਲ੍ਹ ਵੋਟਾਂ ਦੇ ਚੱਲ ਪਏ ਕੰਮ ਵੀ ਜੀ ਸਾਡੀ ਆਬਾਦੀ ਵੱਧ ਗਈ, ਨੰਬਰਦਾਰ ਇੱਕ ਹੈ।
ਜੀ ਜੀ। ਜੀ ਜੀ।
ਪਰ ਸਾਡੇ ਤਿੱਕਰ ਹੁਣ ਦੋ ਨੰਬਰਦਾਰ ਬਣੇ ਆ ਵਿਹੜੇ ਵਾਲਿਆਂ ਦੇ, ਤੇ ਉਹ ਵੀ ਇਕੱਲੇ ਅੰਗੂਠਾ ਹੀ ਲਾ ਸਕਦੇ ਆ, ਕੋਈ ਸਰਕਾਰੀ ਮਾਮਲਾ ਨਹੀਂ ਕਰਾ ਸਕਦੇ, ਉਹ ਅਸੀਂ ਕਰਾ ਸਕਦੇ ਆ।
ਠੀਕ ਹੈ। ਠੀਕ ਹੈ, ਠੀਕ ਹੈ।
ਮਾਮਲਾ ਆਉਂਦਾ ਸੀ ਮੇਰਾ ਤਿੰਨ ਲੱਖ ਰੁਪਈਆ ਛੇ ਮਹੀਨਿਆਂ ਬਾਅਦ।
ਅੱਛਾ ਜੀ। ਅੱਛਾ ਜੀ।
ਬਾਪੂ ਜੀ ਦੇ ਨਾਲ ਮੈਂ ਕਰਾਈ ਕਰਾਈ ਕਰਾਉਂਦਾ ਰਿਹਾ। ਉਦੋਂ ਬਾਅਦ 'ਚ ਮੈਂ ਅੱਸੀ ਬਿਆਸੀ 'ਚ ਮੈਂ ਨੰਬਰਦਾਰ ਬਣਿਆ।
ਅੱਛਾ ਜੀ।
ਉਦੋਂ ਬਾਅਦ 'ਚ ਵੀ ਫਿਰ ਮਾਮਲਾ ਲੱਗਦਾ ਰਿਹਾ ਨਹਿਰ ਦਾ।
ਠੀਕ ਹੈ।
ਉਦੋਂ ਬਾਅਦ 'ਚ ਫਿਰ ਆ ਬਾਦਲ ਸਰਕਾਰ ਆ ਗਈ, ਉਹਨੇ ਜੀ ਮਾਮਲਾ ਬੰਦ ਕਰਤਾ।
ਜੀ ਜੀ।
ਉਦੋਂ ਬਾਅਦ 'ਚ ਕਾਂਗਰਸ ਆਈ, ਦੋ ਵਾਰੀ ਫੇਰ ਭਰਨਾ ਪਿਆ ਸਾਨੂੰ।
ਅੱਛਾ ਜੀ।
ਹੁਣ ਵੀ ਜੇ ਭਰਨਾ ਪਵੇ ਤਾਂ ਮੈਨੂੰ ਇਕੱਲੇ ਨੂੰ ਹੀ ਇਹ ਕੰਮ ਕਰਨਾ ਪਊਗਾ।
ਇਕੱਲੇ ਨੂੰ ਕਰਨਾ।
ਹਾਂਜੀ, ਉਹ ਨਹੀਂ ਪਾ ਸਕਦੇ।
ਠੀਕ ਹੈ ਜੀ।
ਹੁਣ ਚੌਂਕੀਦਾਰ ਹੈ, ਹੁਣ ਚੌਂਕੀਦਾਰਾ ਪੰਜਾਬ ਗੌਰਮੈਂਟ ਦਾ ਲੈਂਦੀ ਹੈ, ਤੇ ਚੌਂਕੀਦਾਰਾ ਆਮ ਪਿੰਡਾਂ ਦਾ ਆਉਂਦਾ ਸੌ ਡੂਢ ਸੌ ਰੁਪਈਆ, ਮੇਰਾ ਪੰਜ ਹਜ਼ਾਰ ਰੁਪਈਆ ਹੁਣ ਵੀ ਭਰਦੇ ਆ।
ਜੀ ਜੀ। ਜੀ। ਅੱਛਾ, ਕਾਰਨ?
ਸਰਕਾਰ ਉਹ ਸਰਕਾਰ ਦਾ ਹੈਗਾ। ਹੁਣ ਉਹ ਦੋ ਨੰਬਰਦਾਰ ਆ, ਉਹ ਨਾ ਉਗਰਾਹੀ ਕਰ ਸਕਦੇ ਨਾ ਲੈ ਸਕਦੇ ਨਾ ਦੇ ਸਕਦੇ।
ਅੱਛਾ ਜੀ। ਠੀਕ ਹੈ।
ਤਾਂ ਅਸੀਂ ਤਾਂ ਪੰਜਵੀਂ ਚੋਂ ਪੜ੍ਹਨੋਂ ਹਟ ਕੇ ਵਾਹੀ ਕਰੀ ਹੈ, ਤੇ ਕੋਈ ਇਹੋ ਜਿਹਾ ਮਸ਼ੀਨਰੀ ਦਾ ਪੁਰਜਾ ਨਹੀਂ ਜਿਹਦੇ ਜਾਣਕਾਰੀ ਨਹੀਂ।
ਅੱਛਾ ਜੀ। ਅੱਛਾ ਜੀ।
ਬਹੁਤ ਲੋਕਾਂ ਨਾਲ ਮਿਹਨਤ ਕਰਕੇ ਗੱਲਾਂ ਸਿੱਖੀਆਂ, ਤੇ ਚਾਅ ਹੁੰਦਾ ਸੀ ਵੀ ਜੇ ਕਿਸੇ ਚੰਗੇ ਬੰਦੇ ਕੋਲੇ ਜਾਣਾ, ਉਹ ਤੋਂ ਸਿੱਖਣਾ, ਸਿੱਖਿਆ ਜਾਂਦਾ ਨੀਵਾਂ ਹੋ ਕੇ।
ਅੱਛਾ ਜੀ। ਜੀ ਜੀ। ਠੀਕ ਹੈ। ਬਿਲਕੁਲ ਬਿਲਕੁਲ।
ਹਾਂ, ਤੇ ਇਸ ਕਰਕੇ ਬਹੁਤ ਖੇਤੀ ਫਿਰ ਉਹ ਸੂਤ ਹੋ ਗਈ ਜ਼ਮੀਨ ਸਾਰੀ ਜਿਹੜੀ ਖਰਾਬ ਹੋਈ ਸੀ।
ਸੋ ਬਹੁਤ। ਅੱਛਾ ਜੀ।
ਉਹ ਹੁਣ ਚੁਰਾਸੀ ਕਿੱਲਿਆਂ ਦਾ ਟੱਕ ਹੈ।
ਠੀਕ ਹੈ।
ਚਾਰਾਂ ਭਰਾਵਾਂ ਨੂੰ ਸਾਨੂੰ ਵੀਹ ਵੀਹ ਕਿੱਲੇ ਵੰਡੇ।
ਫਿਰ ਉਹ ਉਹ ਚਾਲੀ ਕਿੱਲੇ ਜਿਹੜੇ ਟਰੈਕਟਰ ਦੇ ਆਉਣ ਨਾਲ ਫਿਰ ਹੌਲੀ ਹੌਲੀ ਠੀਕ ਹੋਏ।
ਉਹ ਠੀਕ ਕਰੇ। ਉਹ ਫਿਰ ਟਿਊਬਵੈੱਲ ਲਾਇਆ, ਫਿਰ ਚੱਟਾ ਲਾਇਆ, ਨਹਿਰ ਦਾ ਪਾਣੀ ਪਾਣੀ ਝੱਲ ਕੇ ਲਾਉਂਦੇ ਸੀ, ਉੱਚਾ ਉੱਚਾ ਸੀ ਨਾ ਜ਼ਮੀਨ, ਉਹ ਟੱਕ ਹੀ ਸਾਰਾ ਅੱਸੀ ਕਿੱਲਿਆਂ ਦਾ ਉੱਚਾ ਸੀ, ਉਹਦੇ ਨਹਿਰ ਦਾ ਪਾਣੀ ਨਹੀਂ ਸੀ ਜਾਂਦਾ।
ਠੀਕ ਆ। ਅੱਛਾ। ਅੱਛਾ ਜੀ। ਜੀ ਜੀ ਜੀ। ਅੱਛਾ ਜੀ। ਠੀਕ ਹੈ।
ਇਹਨਾਂ ਖੇਤਾਂ 'ਚ ਤਾਂ ਨਹਿਰ ਦਾ ਪਾਣੀ ਚੱਲਦਾ, ਸਾਡੇ ਹੁਣ ਵੀ ਚੱਲਦੀ ਹੈ ਨਹਿਰ।
ਠੀਕ ਠੀਕ ਠੀਕ। ਫਿਰ ਪੰਪ ਲਾ ਕੇ ਕ- ਕੱਢਦੇ ਹੋ?
ਪੰਪ ਨਹੀਂ ਉਹਨੂੰ, ਉਹ ਸਾਡੇ ਏਰੀਏ 'ਚ ਉਹਨੂੰ ਝੱਟਾ ਕਹਿੰਦੇ ਸੀ, ਫੱਟੀਆਂ ਦਾ ਇੱਕ ਪਹੀਆ ਜਿਹਾ ਬਣਾ ਲੈਂਦੇ ਸੀ ਤੇ ਗੋਲ ਜੀ ਰਾਬ ਜੀ ਬਣਾ ਕੇ ਸੀਮੈਂਟ ਦੀ, ਉਹਦੇ ਵਿੱਚ ਉਹ ਫੱਟੀਆਂ ਹੀ ਚੱਲਦੀਆਂ ਸੀ, ਜਿਵੇਂ ਆਪਾਂ ਹੱਥਾਂ ਨਾਲ ਮਿੱਟੀ ਝੱਲਦੇ ਆਂ, ਚੱਲ ਝੱਲਣੀ ਝਲਾ ਰਹੀ ਹੁੰਦੀ ਸੀ ਉਹ।
ਅੱਛਾ ਜੀ। ਹਾਂਜੀ। ਅੱਛਾ ਜੀ। ਜੀ ਜੀ ਜੀ। ਹਾਂਜੀ ਹਾਂਜੀ।
ਪੁਰਾਣੇ ਅੰਗਰੇਜ਼ਾਂ ਦੀਆਂ ਨਹਿਰਾਂ 'ਚ ਪਾਈਆਂ ਹੁੰਦੀਆਂ ਸੀ ਉਹ।
ਤੇ ਉਹਦੇ ਨਾਲ ਤੇ ਪਾਣੀ ਉੱਤੇ ਤਾਂ ਨੂੰ ਸੁੱਟੀ ਜਾਣਾ
ਹਾਂ, ਉਹ ਐ ਖਾਲੀ ਵੀ ਦੀ ਪਾਣੀ ਆਉਂਦਾ ਸੀ, ਉਹ ਫੱਟੀ ਘੁੱਕੀ ਜਾਂਦੀ ਸੀ ਗੋਲ, ਪੱਚੀ ਫੱਟੀਆਂ ਲੱਗੀਆਂ ਹੁੰਦੀਆਂ ਸੀ ਗੋਲ।
ਜੀ, ਤੇ ਪਾਣੀ ਜਿਹੜਾ ਉਹ। ਅੱਛਾ ਜੀ।
ਉਹ ਜਦੋਂ ਐ ਫੱਟੀ ਜਾਂਦੀ ਸੀ, ਧੱਕ ਕੇ ਪਾਣੀ ਉੱਚੇ ਥਾਂ ਕੱਢ ਦਿੰਦੀ ਸੀ। ਉਹ ਕਾਢ ਸੀ ਇਹ ਅੰਗਰੇਜ਼ਾਂ ਨੇ ਨਹਿਰਾਂ 'ਚ ਲੱਗੇ ਹੁੰਦੇ ਸੀ ਫੱਟੀਆਂ ਵਾਲਾ।
ਠੀਕ ਹੈ। ਅੱਛਾ ਜੀ।
ਉਹ ਟਿੰਡਾਂ ਦਾ ਪਾਣੀ ਚੱਲਦਾ ਹੁੰਦਾ ਸੀ, ਉਹ ਪਾਣੀ ਨਹਿਰਾਂ 'ਚ ਦਿੰਦੇ ਹੁੰਦੇ ਸੀ।
ਠੀਕ ਹੈ।
ਜੇ ਸਾਡੇ ਸੂਏ ਅਠਾਰਾਂ ਸੌ ਪੰਜ 'ਚ ਅਠਾਰਾਂ ਨਹਿਰਾਂ ਸਾਡੇ ਏਰੀਏ 'ਚ, ਮਾਲਵੇ 'ਚ।
ਅੱਛਾ ਜੀ। ਠੀਕ ਹੈ। ਠੀਕ ਹੈ।
ਹਾਂਜੀ, ਕਿਉਂਕਿ ਇਹਦਾ ਨਹਿਰ ਮਹਿਕਮੇ ਦਾ, ਮਾਲ ਮਹਿਕਮੇ ਦਾ ਫਿਰ ਨੰਬਰਦਾਰ ਨਾਲ ਤਾਲੁਕ ਹੁੰਦਾ ਜ਼ਿਆਦੇ।
ਤੇ ਮ- ਮਤਲਬ ਤੁਹਾਡਾ ਲੰਮਾ ਸੰਘਰਸ਼ ਰਿਹਾ ਸਾਰੇ ਪਾਸੇ ਹੈ ਨਾ, ਵੀ ਮਸ਼ੀਨਰੀ ਨਾਲ ਵੀ ਤੁਹਾਡਾ ਪਿਆਰ ਰਿਹਾ ਤੇ ਸੂਤ ਵੀ ਕਰਦੇ ਰਹੇ ਜਿੱਥੇ ਜਿੱਥੇ ਜਿੱਥੇ।
ਹਾਂਜੀ, ਹਾਂ, ਉਹ ਪੂਰਾ ਜ਼ਿਆਦੇ, ਪੂਰਾ ਪੂਰਾ ਹੁਣ ਵੀ ਹੈਗਾ। ਹਾਂ, ਸੂਤ ਹੈ ਜੀ ਉਹ ਹੈ ਨਾ। ਹੁਣ ਮੈਂ ਲੋਕਾਂ ਨੂੰ ਬਹੁਤ ਆਹਨਾ ਹੁੰਦਾ, ਲੋਕਾਂ ਦੇ ਵਿੱਚ ਇੱਕ ਕਮੀ ਹੈ।
ਜੀ ਜੀ।
ਟਰੈਕਟਰ ਲੈ ਲਿਆ, ਮਸ਼ੀਨਰੀ ਲੈ ਗਈ, ਉੱਥੇ ਜਾ ਕੇ ਖੜ ਗਿਆ, ਉੱਥੇ ਜਾ ਕੇ ਤੇਲ ਬੰਦ ਹੋ ਗਿਆ।
ਜੀ ਜੀ
ਉਹ ਅਸੀਂ ਤੁਸੀਂ ਇਹਨੂੰ ਸਿੱਖ ਤਾਂ ਲਓ ਕੁਛ, ਤੇਲ ਬਦਲੀ ਕਰਨਾ ਨਹੀਂ ਆਉਂਦਾ ਲੋਕਾਂ ਨੂੰ,
ਜੀ। ਕੁਛ ਨਹੀਂ ਕਰਨਾ ਹੁੰਦਾ ਮਤਲਬ ਘਰ।
ਕੁਛ ਨਹੀਂ ਕਰਨਾ ਆਉਂਦਾ, ਬਸ ਕਈ ਹੱਥ ਬਦਲ। ਹੁਣ ਆ ਲੋਕਾਂ 'ਚ ਕੀ ਆ, ਸਪੀਕਰ ਲਾ ਲਓ ਵੱਡੇ ਵੱਡੇ, ਕੰਨਾਂ 'ਚ ਪਾ ਲਓ ਵਾਲੀਆਂ, ਬਾਜੀ ਉਹ ਮੂਹਰੋਂ ਚੱਕਤਾ ਟੋਚਨ ਪਾ ਲਾ, ਆਹ ਕੁਛ ਹੈ।
ਹਾਂ ਹਾਂ, ਮਤਲਬ ਇਹ ਟ੍ਰੈਂਡ ਜਿਹੜਾ ਹੈ ਨਾ, ਇਹ ਖੇਤੀ ਨੂੰ ਫੇਲ ਕਰਨ ਵਾਲੇ ਪਾਸੇ ਲੈ ਗਿਆ ਹਨਾ।
ਫੇਲ ਕਰਨ ਵਾਲੀਆਂ ਗੱਲਾਂ ਇਹ ਫੇਲ।
ਇੱਕ ਤੇ ਚਲੋ ਖੇਤੀ ਤੇ ਫੇਲ ਹੋਣੀ ਹੋਣੀ ਹੈ, ਤੇ ਨਾਲ ਜਿਹੜਾ ਆਪਾਂ ਸੰਦ ਪੈੜਾ ਤੋੜਨਾ ਹੈ ਉਹ ਗੱਲ ਵੱਖਰਾ, ਤੇ ਜਿਹੜਾ ਜਾਨੀ ਨੁਕਸਾਨ ਹੋਣਾ ਉਹ ਵੱਖਰਾ।
ਹਾਂ, ਉਹ ਵੱਖਰੀ ਆ। ਅਸੀਂ ਤਾਂ ਯਾਰ ਇੱਥੋਂ ਤੱਕ ਅਸੀਂ ਖਾਲੇ ਵੀ ਦੀ ਖਾਲਾ ਨਹੀਂ ਸੀ ਲੰਘਣ ਦਿੰਦੇ, ਖਾਲੇ 'ਚ ਲੀਹ ਵੱਢੇ ਬਿਨਾਂ।
ਅੱਛਾ ਜੀ। ਹਾਂ।
ਅਸੀਂ ਤਾਂ ਐ ਮਸ਼ੀਨਰੀ ਸਾਂਭ ਕੇ, ਅਸੀਂ ਕਾਕਾ ਜੀ ਮਸ਼ੀਨਰੀ ਲੈਂਦਾ ਹੀ ਅੱਖਾਂ ਵਿੱਚ ਸੀ, ਮਸ਼ੀਨਰੀ ਮਿਲਦੀ ਹੀ ਨਹੀਂ ਸੀ।
ਠੀਕ ਹੈ। ਮਸ਼ੀਨਰੀ ਮਿਲਦੀ ਨਹੀਂ।
ਮੈਂ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਦੱਸਦਾ, ਮੈਸੀ ਟਰੈਕਟਰ ਇਹਨਾਂ ਨੇ ਕਾਢ ਕੱਢੀ ਸੀ ਉੱਨੀ ਸੌ ਮੇਰਾ ਗੱਲ ਸੱਤਰ ਸੱਤਰ ਤੋਂ ਪਹਿਲਾਂ ਵੀ ਫੌਜ ਵਾਲਿਆਂ ਨੂੰ ਟਰੈਕਟਰ ਦੇ ਦਿਓ ਨੰਬਰ ਤੇ।
ਜੀ ਜੀ। ਅੱਛਾ ਜੀ।
ਤੇ ਕੋਲ ਫਰੀ ਬਠਿੰਡੇ ਗਏ ਅਸੀਂ, ਤੇ ਐਡੀ ਕੁ ਮੋਰੀ ਰੱਖੀ ਵੀ, ਉਹ ਮੋਰੀ ਵਿੱਚ ਦੀ ਟਰੈਕਟਰ ਵਿਖਾਉਂਦੇ ਸੀ, ਟਰੈਕਟਰ ਨਹੀਂ ਸੀ ਵਿਖਾਉਂਦੇ ਜ਼ਿਮੀਂਦਾਰ ਨੂੰ ਵੀ ਜੀ ਉਹ ਖੜਾ ਜੇ ਲੈਣਾ ਤਾਂ, ਤੇ ਇੰਨੀ ਬਲੈਕ 'ਚ ਆਹ ਹਾਲਤ ਵੇਖਿਆ ਸੀ।
ਅੱਛਾ ਜੀ। ਅੱਛਾ ਜੀ। ਠੀਕ ਹੈ।
ਜਦੋਂ ਅਸੀਂ ਟਰੈਕਟਰ ਲਿਆ ਨਾ ਉੱਨੀ ਸੌ ਉਣਹੱਤਰ 'ਚ ਹਿੰਦੁਸਤਾਨ ਟਰੈਕਟਰ, ਬਰਨਾਲੇ ਜਾ ਕੇ ਸਾਨੂੰ ਡਿਲੀਵਰੀ ਦਿੱਤੀ, ਬਰਨਾਲੇ ਬੰਦਾ ਫਰੀਦਕੋਟ ਦਾ, ਉੱਥੇ ਚਾਰੇ ਟਾਇਰ ਲਾ ਲਏ ਉਹਨੇ।
ਜੀ। ਅੱਛਾ ਜੀ।
ਮੈਂ ਕਿਹਾ ਯਾਰ ਟਾਇਰਾਂ ਤੋਂ ਬਿਨਾਂ ਕਿ ਜੀ ਟਾਇਰ ਅਸੀਂ ਇੱਥੋਂ ਲਾਹ ਕੇ ਲਗਏ ਕਿਸੇ ਹੋਰ ਟਰੈਕਟਰ ਤੇ ਲੱਦ ਕੇ, ਵੀ ਸਾਨੂੰ ਟਰੈਕਟਰ ਮਿਲ ਜੇ ਯਾਰ ਟਾਇਰ ਵੀ ਅਸੀਂ ਪਵਾ ਲਾਂਗੇ।
ਅੱਛਾ ਜੀ।
ਦੇਖੋ ਆਹ ਹਾਲਤ ਸੀ, ਟਾਇਰਾਂ ਦੀ ਬਲੈਕ ਸੀ।
ਹਾਂ, ਇੱਕ ਟਰੈਕਟਰ ਤਾਂ ਬਲੈਕ ਮਿਲਣੇ ਮਿਲਣੇ ਤੇ ਤੇਲ ਉਹ ਤੋਂ ਵੀ ਔਖਾ ਮਿਲਣਾ।
ਹਾਂਜੀ, ਤੇਲ ਹਰੇਕ ਚੀਜ਼ ਹੀ ਸੀ, ਪਰ ਉਹ ਇੱਕ ਇੱਕ ਫਾਇਦਾ ਸੀ ਵੀ ਚੀਜ਼ਾਂ ਸਸਤੀਆਂ ਸੀ, ਸਾਨੂੰ ਮਹਿਸੂਸ ਨਹੀਂ ਸੀ। ਸੌ ਰੁਪਈਏ ਦਾ ਢੋਲ, ਪੰਜ ਰੁਪਈਏ ਦਾ ਮੋਬਲੈਲ ਦਾ ਗੇਲਣ ਅਸੀਂ ਆਪਦੇ ਹੱਥੀਂ ਲਿਆਉਂਦੇ ਰਹੇ ਹਾਂ।
ਜੀ। ਅੱਛਾ ਜੀ। ਜੀ ਜੀ।
ਤੇ ਡੀਜ਼ਲ ਨੂੰ ਤਾਂ ਕੋਈ ਖਰੀਦਦਾ ਹੀ ਨਹੀਂ ਸੀ, ਪੈਟਰੋਲ ਪੈਟਰੋਲ ਦੀਆਂ ਗੱਡੀਆਂ ਸੀ, ਪੈਟਰੋਲ।
ਬਾਪੂ ਜੀ, ਇੱਕ ਗੱਲ ਇਹ ਹੈਗੀ ਆ ਵੀ ਜਿਨ੍ਹਾਂ ਨੇ ਤੁਹਾਡੇ ਵਾਂਗੂ ਮਿਹਨਤ ਕੀਤੀ, ਅੱਜ ਚੰਗੇ ਕਾਰੋਬਾਰ ਸੈੱਟ ਕਰਕੇ ਬੈਠੀਆਂ ਅਗਲੀਆਂ ਪੀੜ੍ਹੀਆਂ।
ਹਾਂ ਪੂਰੇ। ਅਸੀਂ ਤਾਂ ਬਹੁਤ ਬਹੁਤ ਆਦੀ ਬਹੁਤ ਮਿਹਨਤ ਕਰੀ ਹੈ, ਪਰ ਕਿਸੇ ਇਹ ਨਹੀਂ ਡੱਕਾ ਮੰਨਿਆ ਵੀ ਆਹ ਕੰਮ ਨਹੀਂ ਕਰਨਾ, ਉਹ ਕੰਮ ਨਹੀਂ ਕਰਨਾ।
ਬਾਪੂ ਜੀ, ਕਈ ਤੁਹਾਡੇ ਸੰਗੀ ਸਾਥੀ ਇਦਾਂ ਦੇ ਵੀ ਹੋਣਗੇ, ਮੈਂ ਕਈ ਤੁਹਾਡੇ ਸੰਗੀ ਸਾਥੀ ਇਦਾਂ ਦੇ ਵੀ ਹੋਣਗੇ ਕਿ ਜਿਨ੍ਹਾਂ ਜਿਨ੍ਹਾਂ ਨੇ ਬਹੁਤ ਕੁਛ ਜਿਨ੍ਹਾਂ ਕੋਲ ਹੁੰਦਾ ਸੀ ਤੇ ਇਸ ਵੇਲੇ ਕੁਛ ਨਹੀਂ, ਇਦਾਂ ਦਾ ਹੈਗਾ ਕੋਈ?
ਹਾਂਜੀ, ਬਹੁਤ ਜੀ ਬਹੁਤ ਬਹੁਤ ਅਜੇ ਹੈਗੇ ਆ ਪਿੰਡ 'ਚ। ਹਾਂ, ਬਹੁਤ ਕੁਛ ਹੈਗੇ ਹੈਗੇ ਹੈਗੇ। ਉਹ ਥੋੜੇ ਜਿਹੇ ਗਲਤ ਰਾਹ ਪੈ ਗਏ ਬੱਚੇ ਜਿਹੜੇ ਹੌਲੀ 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 ਹੌਲੀ।
ਹਾਂ, ਮੈਂ ਮੈਂ ਤੁਹਾਡੇ ਕੋਲ ਤਾਂ ਪੁੱਛਿਆ ਆ ਕਿਉਂਕਿ ਸੰਗਤ ਦਾ ਕਿੰਨਾ ਕੁ ਅਸਰ ਹੁੰਦਾ ਆ, ਮਤਲਬ ਉੱਪਰ ਜਾਣਾ, ਕਮਾਈ ਕਰਕੇ ਉੱਪਰ ਜਾਣਾ, ਉਹ ਬਹੁਤ ਥੋੜੇ ਬੰਦੇ ਹੁੰਦੇ ਆ।
ਹਾਂਜੀ, ਹਾਂ ਥੋੜੇ ਬੰਦੇ
ਵਿਗਾੜ ਵਾਲੇ ਪਾਸੇ ਆਪਾਂ ਜ਼ਿਆਦਾ ਜਾਂਦੇ ਆ।
ਨਹੀਂ ਸਾਡੇ ਪਿੰਡ ਦੇ ਵਿੱਚ ਵੈਸੇ ਕਿਉਂਕਿ ਜਿੰਨੀ ਜ਼ਮੀਨਾਂ ਨੂੰ ਆ ਕੇ ਦਿੱਤੀ ਨਾ ਲੋਕਾਂ ਨੂੰ, ਬਜ਼ੁਰਗਾਂ ਨੇ ਕਿਸੇ ਨੂੰ ਪੰਜ ਕਿੱਲੇ ਦਿੱਤੇ, ਕਿਸੇ ਨੂੰ ਦਸ ਕਿੱਲੇ ਦਿੱਤੇ, ਤਾਂ ਉਦੋਂ ਫਿਰ ਮਿਹਨਤ ਹੀ ਕਰਦਾ ਸੀ ਅਗਲਾ।
ਜੀ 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 ਜੀ।
ਸਾਡੇ ਇਹੋ ਜਿਹੇ ਘਰ ਤਾਂ ਇੱਕ ਦੋ ਹੀ ਹੈ ਜਿਹੜੇ ਮੁੰਡੇ ਕੋਈ ਆ ਨਸ਼ਿਆਂ ਨੁਸ਼ਿਆਂ 'ਚ ਪੈ ਗਏ, ਜਿਵੇਂ ਉਹਨਾਂ ਦੇ ਬਜ਼ੁਰਗ ਇਹੋ ਜਿਹੇ ਸੀ, ਉਹ ਤਾਂ ਪਾਣੀ ਨਹੀਂ ਸੀ ਮਿੰਟ ਲੰਘਣ ਦਿੰਦੇ।
ਅੱਛਾ ਜੀ। ਅੱਛਾ ਜੀ।
ਹਾਂ, ਹੁਣ ਆ ਸਾਡੇ ਇੱਥੇ ਆ ਨੇੜੇ ਕੋਠੀਆਂ ਤਿੰਨ ਚਾਰ, ਇਹਨਾਂ ਦੀ ਪਰਿਵਾਰਾਂ ਦੀ ਸਾਰੀ ਦਸ ਕੁ ਕਿੱਲਿਆਂ ਦੀ ਮੁੱਢ ਸੀ।
ਅੱਛਾ ਜੀ।
ਅੱਜ ਇਹ ਸੌ ਸੌ ਕਿੱਲੇ 'ਚ ਹੈ, ਤਿੰਨ ਚਾਰ ਘਰ।
ਠੀਕ ਹੈ। ਅੱਛਾ ਜੀ।
ਤੇ ਇਹਨਾਂ ਦੇ ਬਜ਼ੁਰਗ ਐਡੇ ਮਿਹਨਤੀ ਬੰਦੇ ਸੀ, ਜਦੋਂ ਨਹਿਰ ਦਾ ਪਾਣੀ ਆਉਂਦਾ ਨਾ ਤੇ ਪੱਟੀ ਵਿਛਾ ਲੈਂਦੇ ਸੂਏ ਤੇ, ਤੇ ਦੋਹੇ ਦੋਹੇ ਭਰਾ ਬਾਲਟੀਆਂ ਦਾ ਪਾਣੀ ਸਿੱਟੀ ਜਾਂਦੇ ਉੱਤੇ ਖਾਲੇ 'ਚ ਵੀ ਸਾਡੇ ਖੇਤ ਪਾਣੀ ਵੱਧ ਜਾਵੜੇ।
ਜੀ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਨਹਿਰ ਦਾ ਪਾਣੀ ਲੱਗਦਾ ਸੀ, ਹੋਰ ਤਾਂ ਮਾਲਵੇ 'ਚ ਇੱਥੇ ਪਾਣੀ ਹੈ ਹੀ ਨਹੀਂ ਸੀ, ਬੋਰ ਤਾਂ ਲੱਗਦੇ ਹੀ ਨਹੀਂ ਸੀ।
ਪਾਣੀ ਹੈ ਨਹੀਂ, ਪਾਣੀ। ਜੀ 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 ਜੀ। ਬਹੁਤ।
ਤਾਂ ਉਹ ਉਹਨਾਂ ਲੋਕਾਂ ਦੀ ਜਿਹੜੀ ਮਿਹਨਤ ਹੈ ਬਹੁਤ ਵੇ ਕੀਤੀ ਹੈ।
ਜੀ ਜੀ
ਹੁਣ ਸਾਡੇ ਨਾਲ ਦੇ ਜਿਹੜੀ ਉਮਰ ਦੇ ਮੇਰੀ ਨਾਲ ਦੇ ਮੁੰਡੇ ਹੈ, ਉਹ ਉਹ ਬਹਿ ਕੇ ਕਦੀ ਗੱਲਾਂ ਬਾਤਾਂ ਕਰਦੇ ਆ, ਅਜੇ ਵੀ ਚਾਅ ਉਹਨਾਂ ਨੂੰ ਮਸ਼ੀਨਰੀ ਦੀਆਂ ਗੱਲਾਂ ਕਰਦੇ ਆ।
ਜੀ। ਠੀਕ ਹੈ। ਅੱਛਾ ਜੀ।
ਹਾਂ
ਚਲੋ ਬਾਪੂ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਕੁਝ ਸਿੱਖਣ ਨੂੰ ਮਿਲਿਆ ਤੁਹਾਡੇ ਕੋਲ।
ਠੀਕ ਹੈ ਜੀ, ਅਸੀਂ ਤਾਂ ਇਸੇ ਖੁਸ਼ੀ ਆ ਸਾਨੂੰ ਤਾਂ ਵੀ ਸਾਡੇ ਬੱਚਿਆਂ ਨੂੰ ਮਹਾਰਾਜ ਇਸੇ ਲਾਈਨ ਤੇ ਲਾਈ ਰੱਖੇ ਤੇ ਆ ਨਸ਼ਿਆਂ ਨੁਸ਼ਿਆਂ ਤੋਂ ਬਚ ਰਹੇ, ਵੱਡੀ ਜਾਇਦਾਦ ਆ ਜਿਹਦੇ ਬੱਚੇ ਬਚ ਜਾਣ।
ਜੀ ਜੀ। ਬਿਲਕੁਲ ਬਿਲਕੁਲ।
ਹਾਂ, ਮੈਨੂੰ ਕਾਕਾ ਜੀ ਸੱਠ ਸਾਲ ਹੋ ਗਏ ਸ਼ਰਾਬ ਤੋਂ, ਮੀਟ ਤੋਂ।
ਜੀ।
ਬਥੇਰਾ ਸ਼ਰਾਬ ਪਹਿਲਾਂ ਸ਼ਿਕਾਰ ਵੀ ਖੇਡ ਲਿਆ।
ਜੀ।
ਤਰੇਹਠ 'ਚ ਸਾਡਾ ਵਿਆਹ ਹੋਇਆ।
ਠੀਕ ਹੈ।
ਉਦੋਂ ਬਾਅਦ ਚ ਬੰਦੂਕਾਂ ਟੰਗਤੀਆਂ, ਹੁਣ ਵੀ ਹੈਗੀਆਂ, ਇਹੋ ਜਿਹੀ ਕੋਈ ਗੱਲ ਨਹੀਂ, ਇਹਦੇ ਨਾਲ ਵੀ ਕਰਾਤੀਆਂ ਦੋ ਤਿੰਨ।
ਅੱਛਾ ਜੀ। ਜੀ ਜੀ। ਜੀ ਜੀ।
ਸ਼ਿਕਾਰ ਵੀ ਖੇਡ ਲਿਆ ਤੇ ਉਦੋਂ ਬਾਅਦ ਚ ਫਿਰ ਨਾ ਸ਼ਰਾਬ ਨਾ ਮੀਟ, ਇਸ ਪਾਸੇ ਧਿਆਨ ਹੋ ਗਿਆ, ਬਜ਼ੁਰਗਾਂ ਨਾਲ ਸੰਗ ਹੋ ਗਿਆ।
ਜੀ। ਅੱਛਾ ਜੀ। ਜੀ ਜੀ।
ਉਹਨੇ ਇੱਕੋ ਹੀ ਗੱਲ ਕਹੀ, ਪੁੱਤ ਜੇ ਚਾਰ ਰੁਪਈਏ ਤੇਰੇ ਕੋਲੇ ਤਾਂ ਤੇਰੀ ਸਰਦਾਰੀ ਹੈ ਤੇ ਤੂੰ ਆਪਦੀਆਂ ਕੰਮ ਸਾਂਭੋ।
ਜੀ ਜੀ। ਜੀ।
ਉਦੋਂ ਬਾਅਦ ਚ ਕੋਈ ਅਸੀਂ ਤੇ ਹੁਣ ਡਿਊਟੀ ਵੀ ਕਰਦੇ ਆਂ, ਉਹ ਸੰਤਾਂ ਦੇ ਕੰਮ ਧੰਦੇ ਵੀ ਕਰਦੇ ਆ ਹੁਣ ਮੈਂ।
ਜੀ। ਠੀਕ ਹੈ ਜੀ।
ਤੇ ਇਹ ਹੁਣ ਕਾਕਾ ਜੀ ਸਾਂਭਦਾ ਸਾਰਾ, ਪਰ ਮੇਰੀ ਕੋਈ ਡਿਊਟੀ ਨਹੀਂ।
ਚਲ
ਜੇ ਮੇਰਾ ਚਿੱਤ ਕਰੇ ਤਾਂ ਮੈਂ ਟਰੈਕਟਰ ਤੇ ਜਾ ਵੜਦਾ ਦਾਣੇ ਦੂਣੇ ਕੱਢਣ ਵੇਲੇ।
ਠੀਕ ਹੈ ਜੀ। ਚਲੋ ਅਜੇ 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 ਵੀ ਮਨ ਜਿਹੜਾ ਹੈ ਨਾ ਫੁਰਕਦਾ ਆ, ਹੈਂ।
ਤੇ ਉਦੋਂ ਬਾਅਦ ਜੇ ਵੀ ਸ਼ਾਬਾਸ਼ ਇਹਨਾਂ ਦੇ। ਹਾਂ, ਨਾ ਫਰਕ ਉਹ ਤਾਂ ਯਾਰ ਅਖੀਰ ਟਾਈਮ ਤੇ ਕਰੀ ਰਹੂਗਾ।
ਚਲੋ ਮਸ਼ੀਨਰੀ ਦਾ ਪ੍ਰੇਮ ਆ, ਹੈਂ।
ਹਾਂ, ਪ੍ਰੇਮ ਬਣਿਆ ਵਾ ਨਾ, ਬਾਹਲੇ ਜੁੜੇ ਆ ਨੇ ਖੇਤ ਨਾਲ ਹੀ।
ਚਲੋ ਬਹੁਤ। ਨਹੀਂ, ਵੇਖੋ ਜੀ, ਤਰੱਕੀ ਉਸੇ ਬੰਦੇ ਦੀ ਹੁੰਦੀ ਆ ਜਿਹੜਾ ਆਪਣੇ ਕਿੱਤੇ ਨਾਲ ਜੁੜਿਆ ਆ, ਹੈਂ।
ਹਾਂ, ਕਿਤੇ ਨਹੀਂ।
ਜਦੋਂ ਆਪਾਂ ਜੀ।
ਇਹ ਹੁਣ ਜੋ ਪੜ੍ਹਨੋਂ ਹਟ ਕੇ ਆ ਗਿਆ, ਇਹਨੇ ਪੂਰਾ ਬਰਾਬਰ ਪੂਰਾ ਬਰਾਬਰ ਸਾਥ ਦਿੱਤਾ, ਤਾਂ ਹੀ ਕਾਮਯਾਬੀ ਹੈ।
ਠੀਕ ਹੈ ਜੀ।
ਅੱਡ ਹੋ ਕੇ ਤੀਹ ਕਿੱਲੇ ਜ਼ਮੀਨ ਬੈ ਲਈ ਅਸੀਂ।
ਅੱਛਾ ਜੀ।
ਹਾਂ, ਇਹ ਨਹੀਂ ਵੀ ਅਸੀਂ ਇਕੱਲੇ ਉੱਥੇ ਹੀ ਖੜੇ ਹਾਂ।
ਜੀ ਜੀ।
ਤੀਹ ਕਿੱਲੇ ਜ਼ਮੀਨ ਸਾਨੂੰ ਪਿਓ ਤੋਂ ਵੰਡੀ ਆਈ।
ਅੱਛਾ ਜੀ।
ਚਾਰਾਂ ਭਰਾਵਾਂ ਦੀ ਇੱਕ ਸੌ ਵੀਹ ਕਿੱਲੇ ਜ਼ਮੀਨ ਸੀ ਤੇ ਹੱਥੀਂ ਕਮਾਈ ਕਰਕੇ ਕੋਈ ਕੰਮ ਨਹੀਂ ਛੱਡਿਆ, ਮਸ਼ੀਨਾਂ ਚਲਾਈਆਂ ਤਿੰਨ ਤਿੰਨ ਹਾਰਵੈਸਟਰ ਮਸ਼ੀਨਾਂ, ਕੋਈ ਹੁਣ ਦੁਕਾਨ ਵੀ ਕੀਤੀ, ਹੁਣ ਆੜ੍ਹਤ ਦਾ ਕੰਮ ਵੀ ਨਾਲ ਕਰਦਾ, ਨਾਲ ਆ ਵੀ ਕਰਦਾ, ਖੇਤੀ ਵੀ ਕਰਦਾ, ਤੇ ਕੰਮ ਤਾਂ ਬਈ ਮਿਹਨਤ ਨਾਲ ਹੈ।
ਜੀ ਜੀ। ਜੀ। ਠੀਕ ਹੈ ਜੀ। ਜੀ ਜੀ। ਜੀ ਜੀ ਜੀ। ਹਾਂ, ਮਿਹਨਤ ਨਾਲ, ਮਿਹਨਤ ਨਾਲ। ਸੋ ਬਾਪੂ ਜੀ ਹੁਣਾਂ ਦੇ ਸਰਦਾਰ ਲੰਬੜਦਾਰ ਸਰਦਾਰ ਦਰਸ਼ਨ ਸਿੰਘ ਹੁਣਾਂ ਦੀਆਂ ਤੁਸੀਂ ਗੱਲਾਂ ਬਾਤਾਂ ਸੁਣੀਆਂ, ਜ਼ਿੰਦਗੀ ਦੇ ਤਜਰਬੇ ਸੁਣੇ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਊਗਾ। ਉਮੀਦ ਆ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਜੇ ਗੱਲਾਂ ਬਾਤਾਂ ਚੰਗੀਆਂ ਲੱਗੀਆਂ ਤੇ ਲਾਈਕ ਤੇ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਇੱਥੇ ਕਰਦੇ ਸਮਾਪਤ। ਨਵੇਂ ਦਿਨ ਨਵੇਂ ਵਿਸ਼ੇ ਨਾਲ ਫੇਰ ਮਿਲਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।